ਇੱਕ ਰੋਈ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ, ਅੱਜ ਲੱਖਾਂ ਧੀਆਂ ਰੋਂਦੀਆਂ ਵਾਰਿਸ ਸ਼ਾਹ ਤਾਈਂ ਕਹਿਣ, ਅੱਜ ਲੱਖਾਂ ਧੀਆਂ ਰੋਂਦੀਆਂ ਵਾਰਿਸ ਸ਼ਾਹ ਤਾਈਂ ਕਹਿਣ। ਅੰਮ੍ਰਿਤਾ ਪ੍ਰੀਤਮ ਦੀ ਇੱਕ ਮਾਰੀ ਹੋਈ ਆਵਾਜ਼, ਜਿਹੜੀ ਆਵਾਜ਼ ਦੇ ਵਿੱਚ ਦਰਦ ਬਹੁਤ ਸੀ, ਇੱਕ ਪੁਕਾਰ ਸੀ ਉਹਦੀ ਆਵਾਜ਼ ਦੇ ਵਿੱਚ। ਜਦੋਂ ਕਿਤੇ ਕਹਿੰਦੇ ਪੰਜਾਬ ਦੀ ਧੀ ਕਿਸੇ ਕੋਨੇ ਦੇ ਵਿੱਚ ਦੁਖੀ ਹੋਵੇ ਨਾ, ਤੇ ਪੂਰੇ ਪੰਜਾਬ ਦੇ ਕਹਿੰਦੇ ਅਸਮਾਨ ਤੇ ਲਾਲੀ ਚੜ੍ਹ ਜਾਂਦੀ ਆ। ਕਹਿੰਦੇ ਕੋਈ ਗੱਭਰੂ ਜਵਾਨ ਇਸ ਦੁਨੀਆ ਤੋਂ ਗਿਆ, ਕਿਸੇ ਗੱਭਰੂ ਜਵਾਨ ਦੀ ਮੌਤ ਹੋਈ ਆ, ਲਾਲੀ ਚੜ੍ਹੀ ਹੋਈ ਆ ਅਸਮਾਨ ਦੇ ਵਿੱਚ। ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਅੱਜ ਪਤਾ ਨਹੀਂ ਇੱਕ ਦਿਨ ਵਿੱਚ ਦੀ ਕਿੰਨੇ ਕਿੰਨੇ ਨੌਜਵਾਨ ਇਸ ਦੁਨੀਆ ਤੋਂ ਜਾ ਰਹੇ ਨੇ। ਜਾ ਕਿਹਦੇ ਨਾਲ ਰਹੇ ਆ? ਨਸ਼ੇ ਦੀ ਓਵਰਡੋਜ਼। ਸਾਰਿਆਂ ਤੋਂ ਪਹਿਲਾਂ ਦੋਸਤੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਪੇਜ Ramandeep kaur markhai YouTube channel ਤੇ ਜੁੜੇ ਆ। ਅੱਜ ਅਸੀਂ ਤੁਹਾਡੀ ਮੁਲਾਕਾਤ ਉਸ ਇਨਸਾਨ ਨਾਲ ਕਰਾਉਣ ਜਾ ਰਹੇ ਹਾਂ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਮੈਂ ਨਸ਼ੇ ਦੀ ਇੱਕ ਬਹੁਤ ਲੰਮੀ ਲੜਾਈ ਜਦੋਜਹਿਦ ਕਰ ਰਹੀ ਹਾਂ, ਕਿਉਂਕਿ ਮੇਰਾ ਘਰ ਉਹਦੇ ਵਿੱਚ ਸਿੱਖਿਆ। ਜਿਹੜੀ ਸ਼ਖਸੀਅਤ ਨੂੰ ਅਸੀਂ ਤੁਹਾਡੇ ਰੂਬਰੂ ਕਰ ਰਹੇ ਹਾਂ, ਪਿਛਲੇ 5 ਸਾਲ ਤੋਂ ਉਹ ਇਨਸਾਨ ਆ ਜਿਹੜਾ ਨਸ਼ੇ ਦੀ ਲੜਾਈ ਲੜ ਰਿਹਾ, ਨੌਜਵਾਨਾਂ ਨੂੰ ਠੀਕ ਕਰਨ ਵਾਸਤੇ ਉਹ ਜਦੋਜਹਿਦ ਕਰ ਰਿਹਾ। ਆਓ ਜੀ, ਆਪਾਂ ਗੱਲਬਾਤ ਦੀ ਸਾਂਝ ਪਾਉਂਦੇ ਹਾਂ। ਸਾਰਿਆਂ ਤੋਂ ਪਹਿਲਾਂ ਉਹਨਾਂ ਦਾ ਆਪਣੇ page Ramandeep kaur markhai, YouTube channel Ramandeep kaur markhai ਤੇ ਸਵਾਗਤ ਕਰਦੇ ਹਾਂ। ਹਾਂਜੀ ਬਾਈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
Thank you.
ਹਾਂਜੀ, ਜੇਕਰ ਇਹਨਾਂ ਦੀ ਪਹਿਚਾਣ ਦੀ ਗੱਲ ਕੀਤੀ ਜਾਵੇ ਸਰਦਾਰ ਹਰਦੀਪ ਸਿੰਘ ਤਲਵੰਡੀ ਭਾਈ ਤੋਂ, ਬਾਕੀ ਤੁਸੀਂ ਇਹਨਾਂ ਦੀ ਜ਼ੁਬਾਨੀ ਸੁਣੋ ਕਿ ਕਿਸ ਤਰ੍ਹਾਂ ਨਸ਼ੇ ਦੀ ਦਲਦਲ ਦੇ ਵਿੱਚ ਧੱਸ ਰਹੇ ਨੌਜਵਾਨਾਂ ਦਾ ਟਰੀਟਮੈਂਟ ਕਰ ਰਹੇ ਆ ਤੇ ਕਿਸ ਤਰ੍ਹਾਂ ਕਿੰਨੇ ਨੌਜਵਾਨਾਂ ਨੂੰ ਜਿਹੜੀ ਇਹ ਦੁਬਾਰਾ ਰੀਸਟਾਰਟਿੰਗ ਜ਼ਿੰਦਗੀ ਜਿਹਨੂੰ ਕਹਿ ਦਈਏ, ਦੁਬਾਰਾ ਜ਼ਿੰਦਗੀ ਦੇ ਰਹੇ ਨੇ। ਸੋ ਬਾਈ ਜੀ ਨਾਲ ਆਪਾਂ ਸਾਰੀਆਂ ਵਿਚਾਰ ਚਰਚਾ ਕਰਾਂਗੇ। ਉਸ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਇਸ ਵੀਡੀਓ ਨੂੰ ਚਲਦੀ ਚਲਦੀ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਖਾਸ ਕਰਕੇ ਉਹ ਪਿੰਡ, ਉਹ ਸ਼ਹਿਰ, ਉਹ ਨਗਰ ਤੇ ਉਹ ਮਾਵਾਂ, ਉਹ ਬਾਪ ਜ਼ਰੂਰ ਸ਼ੇਅਰ ਕਰਿਓ ਜਿਨ੍ਹਾਂ ਦੇ ਬੱਚੇ ਨਸ਼ੇ ਦੀ ਦਲਦਲ ਦੇ ਵਿੱਚ ਧਸੇ ਹੋਏ ਨੇ ਜਾਂ ਜਿਨ੍ਹਾਂ ਦੇ ਬੱਚੇ ਨਸ਼ੇ ਦੀ ਓਵਰਡੋਜ਼ ਦੇ ਨਾਲ ਇਸ ਦੁਨੀਆ ਤੋਂ ਚਲੇ ਗਏ ਨੇ। ਹਾਂਜੀ ਬਾਈ ਜੀ, ਗੱਲ ਕਰੀਏ ਆਪਾਂ ਨਸ਼ੇ ਦੀ ਤਾਂ ਨਸ਼ਾ ਅੱਜ ਆਪਾਂ ਕਹੀਏ ਵੀ ਕੋਈ ਪਿੰਡ ਪੰਜਾਬ ਦਾ ਜੇ ਕਹੀਏ ਕਿ ਨਸ਼ੇ ਦੀ ਗ੍ਰਿਫਤ 'ਚ ਨਹੀਂ, ਤਾਂ ਮੈਨੂੰ ਲੱਗਦਾ ਇਹ ਸ਼ਬਦ ਕਹਿਣੇ ਸੰਭਵ ਨਹੀਂ ਹੋਣਗੇ। ਅੱਜ ਕੱਲ੍ਹ ਪਿੰਡ ਪਿੰਡ ਨਸ਼ਾ ਜਿਹੜਾ ਇਹ ਬਹੁਤ ਜ਼ਿਆਦਾ ਅੰਬਰ ਵੇਲ ਦੀ ਤਰ੍ਹਾਂ ਪੈਰ ਪਸਾਰ ਰਿਹਾ। ਤੇ ਸੁਣਨ ਚ ਆਇਆ ਸੀ ਕਾਫੀ ਲੰਮੇ ਸਮੇਂ ਤੋਂ ਤੁਸੀਂ ਸਾਡੇ ਟੱਚ ਦੇ ਵਿੱਚ ਆ ਰਹੇ ਹੋ, ਤੁਸੀਂ ਨਸ਼ੇ ਦੇ ਉੱਤੇ ਕੁਛ ਮੈਡੀਸਨ ਜਿਹੜੇ ਪ੍ਰੋਡਕਟ ਤਿਆਰ ਕੀਤੇ ਜਿਨ੍ਹਾਂ ਨਾਲ ਬਹੁਤ ਸਾਰੇ ਨੌਜਵਾਨਾਂ ਨੇ ਨਸ਼ਾ ਵੀ ਛੱਡਿਆ, ਸਾਡੇ ਦਰਸ਼ਕਾਂ ਨੂੰ ਉਹਦੇ ਬਾਰੇ ਜ਼ਰੂਰ ਦੱਸੋ।
Thank you, thank you ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਇਸ ਆਪਣੇ ਪਲੇਟਫਾਰਮ ਤੇ ਬੋਲਣ ਦਾ ਮੌਕਾ ਦਿੱਤਾ, ਸਮਾਂ ਦਿੱਤਾ। ਤੋ ਬਹੁਤ ਬਹੁਤ ਧੰਨਵਾਦ ਤੁਹਾਡਾ।
Thank you.
ਔਰ ਦੋ ਸ਼ਬਦ ਮੈਂ ਤੁਹਾਡੇ ਵਾਸਤੇ ਪਹਿਲਾਂ ਇਹ ਕਹਿਣੇ ਚਾਹਾਂਗਾ ਕਿ ਬਹੁਤ ਵੱਡਾ ਕੰਮ ਤੁਸੀਂ ਕਰ ਰਹੇ ਹੋ। ਅੱਜ ਦੇਖਦੇ ਹਾਂ ਪੰਜਾਬ ਦੇ ਵਿੱਚ ਕੀ ਕੁਛ ਹੈ ਹੋ ਰਿਹਾ, ਕੀ ਹਾਲਾਤ ਨੇ ਔਰ ਉਹਨੂੰ ਤੁਸੀਂ ਰਿਵਾਈਵ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ ਹੋ।
ਜੀ।
ਔਰ ਇਹ ਬੰਦਾ ਉਹੀ ਕੰਮ ਕਰ ਸਕਦਾ ਜਿਹਦੇ ਨਾਲ ਪਹਿਲਾਂ ਖੁਦ ਵਾਪਰਿਆ ਹੋਵੇ।
ਬਿਲਕੁਲ।
ਤੁਹਾਡੇ ਨਾਲ ਪਹਿਲਾਂ ਖੁਦ ਵਾਪਰਿਆ, ਹਸਬੈਂਡ ਦੀ ਡੈਥ ਹੋਈ ਇਸੇ ਨਸ਼ੇ ਦੇ ਨਾਲ ਹੀ। ਤੁਸੀਂ ਇਹ ਕਦਮ ਚੁੱਕਿਆ ਕਿ ਅੱਜ ਸਾਡੇ ਘਰ ਤਾਂ ਇਹ ਹੋ ਗਿਆ, ਪਰ ਹੋਰਨਾਂ ਘਰਾਂ ਨੂੰ ਬਚਾਇਆ ਜਾਵੇ, ਹੋਰਨਾਂ ਲੋਕਾਂ ਦੀਆਂ ਖੁਸ਼ੀਆਂ ਜਿਹੜੀਆਂ ਨੇ ਉਹ ਨਾ ਜਾਣ ਦਿੱਤੀਆਂ ਜਾਣ।
ਜੀ। ਜੀ।
ਇਸ ਕਰਕੇ ਤੁਸੀਂ ਇਹ ਕਦਮ ਚੁੱਕਿਆ, ਉਪਰਾਲਾ ਕੀਤਾ।
ਜੀ।
ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਤੁਸੀਂ ਲੋਕਾਂ ਵਿੱਚ ਜਾ ਕੇ ਇਹ ਚੀਜ਼ ਦਾ ਪ੍ਰਯਾਸ ਕਰ ਰਹੇ ਹੋ ਫੈਲਾਉਣ ਦਾ, ਇਸ ਮੈਸੇਜ ਨੂੰ ਕਿ ਇਸ ਨੂੰ ਛੱਡਿਆ ਜਾਵੇ, ਕਿਉਂਕਿ ਜਦੋਂ ਹਰ ਬੰਦਾ ਕੋਸ਼ਿਸ਼ ਕਰੇਗਾ, ਇਹ ਕੋਸ਼ਿਸ਼ ਫੇਰ ਹੀ ਜਾ ਕੇ ਰੰਗ ਲਿਆਏਗੀ।
ਜੀ।
ਤੋ ਬਹੁਤ ਵੱਡੀ ਗੱਲ ਹੈ ਕਿ ਤੁਸੀਂ ਇਹ ਕੰਮ ਕਿੰਨੇ ਵੀ 8-9 ਸਾਲਾਂ ਤੋਂ ਪਿੱਛੋਂ ਵਿੱਢਿਆ ਹੋਇਆ, ਸ਼ੁਰੂ ਕੀਤਾ ਹੋਇਆ, ਅੱਜ ਇਹਨੂੰ ਦੂਰ ਤੱਕ ਫੈਲਾ ਚੁੱਕੇ ਹੋ।
ਜੀ।
ਸੋ ਇਸ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੋ ਅਗਲੀ ਗੱਲ ਤੁਸੀਂ ਕਹੀ ਸੀ ਵੀ ਜਿਹੜੀ ਮੈਂ ਕਿੰਨਿਆਂ ਕੁ ਲੋਕਾਂ ਨੂੰ ਠੀਕ ਕਰ ਚੁੱਕਾ। ਮੈਡਮ, ਲਗਭਗ ਮੈਂ 5 ਸਾਲ ਤੋਂ ਇਸ ਦਵਾਈ ਦੇ ਨਾਲ ਕੰਮ ਕਰ ਰਿਹਾ।
ਜੀ।
ਜਿਵੇਂ ਤੁਸੀਂ ਇਸ ਚੀਜ਼ ਨੂੰ ਪਿਕ ਕੀਤਾ ਕਿ ਮੈਂ ਲੋਕਾਂ ਨੂੰ ਠੀਕ ਕਰਨਾ, ਲੋਕਾਂ ਨੂੰ ਬਚਾਉਣਾ ਹੈ, ਇੱਦਾਂ ਹੀ ਮੈਂ ਵੀ ਇਹ ਚੀਜ਼ ਨੂੰ ਦੇਖਿਆ ਵੀ ਲੋਕ ਇਹੋ ਜਿਹੇ ਨਸ਼ੇ ਦੇ ਵਿੱਚ ਗ੍ਰਸਤ ਵਿੱਚ ਆਉਣ ਲੱਗ ਗਏ ਹੈ, ਜਿਹੜਾ ਕਿ ਬਹੁਤ ਵੱਡਾ ਘਾਤਕ ਹੈ, ਜਿਸ ਦੇ ਨਾਲ ਖੁਦ ਤਾਂ ਬੰਦਾ ਖਤਮ ਹੁੰਦਾ ਹੀ ਹੁੰਦਾ ਹੈ, ਨਾਲ ਮਾਂ ਪਿਓ ਵੀ ਹੋ ਜਾਂਦੇ ਨੇ, ਨਾਲ ਘਰ ਵੀ ਉੱਜੜ ਜਾਂਦੇ ਨੇ, ਜੇਕਰ ਉਹ ਵਿਆਹਿਆ ਤਾਂ ਉਹਦਾ ਪਰਿਵਾਰ ਵੀ ਉੱਜੜ ਜਾਂਦਾ ਹੈ।
ਜੀ। ਜੀ। ਬਿਲਕੁਲ। ਬਿਲਕੁਲ।
ਔਰ ਬਹੁਤ ਸਾਰੇ ਘਰਾਂ 'ਚ ਮੈਂ ਗਿਆ, ਦੇਖਿਆ ਕਿ ਉਹ ਲੋਕਾਂ ਨੇ ਆਪਣੇ ਘਰ ਵੀ ਵੈਨਿਸ਼ ਕਰ ਦਿੱਤੇ, ਖਤਮ ਹੋ ਗਏ, ਸਮਾਨ ਵੇਚ ਦਿੱਤਾ, ਮਾਂ ਪਿਓ ਵਿਚਾਰੇ ਗਮ ਦੇ ਨਾਲ ਉਹਨਾਂ ਦੀ ਡੈਥ ਹੋ ਗਈ, ਬਹੁਤ ਕੁਛ ਹੋਇਆ।
ਬਿਲਕੁਲ। ਬਿਲਕੁਲ। ਬਿਲਕੁਲ।
ਇਹਨਾਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਮਨ ਦੇ ਵਿੱਚ ਇਹੀ ਸੋਚਿਆ ਵੀ ਅਗਰ ਇਹ ਕੰਮ ਨਾ ਭਲੇ ਵਾਲਾ ਕੰਮ ਹੈ, ਜੇਕਰ ਇਸੇ ਨੂੰ ਸ਼ੁਰੂ ਕੀਤਾ ਜਾਵੇ ਤਾਂ ਚੰਗੀ ਗੱਲ ਹੈ।
ਜੀ। ਬਿਲਕੁਲ।
ਮੇਰੇ ਹੱਥ ਵਧੀਆ ਇੱਕ ਦਵਾਈ ਆਈ, ਜਿਹੜੀ ਕਿ ਦੇਸੀ ਚੀਜ਼ਾਂ ਤੋਂ ਬਣੀ ਹੋਈ ਹੈ।
ਜੀ। ਜੀ।
ਔਰ ਇਸ ਦਵਾਈ ਨੂੰ ਸ਼ੁਰੂ ਕੀਤਾ, ਅੱਛੇ ਰਿਜ਼ਲਟ ਮਿਲਣ ਲੱਗ ਪਏ। ਫਿਰ ਅਸੀਂ ਹੌਲੀ ਹੌਲੀ ਇਹਨੂੰ ਹੋਰ ਐਕਸਪੈਂਡ ਕੀਤਾ ਅਤੇ ਬਹੁਤ ਸੋਹਣੇ ਰਿਜ਼ਲਟ ਮਿਲੇ।
ਜੀ। ਜੀ।
ਅੱਜ ਹੁਣ ਤੱਕ ਮੈਂ ਬਹੁਤ ਲੋਕਾਂ ਨੂੰ ਛੁਡਵਾ ਚੁੱਕਾ ਵਾਂ ਅਤੇ ਹੁਣ ਤੱਕ ਬਹੁਤ ਲੋਕਾਂ ਨੂੰ ਮੈਂ ਠੀਕ ਕਰ ਚੁੱਕਾ।
ਜੀ। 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 ਅੱਛਾ ਬਾਈ ਜੀ, ਇਹ ਜਿਹੜੀ ਮੈਡੀਸਨ ਹੈ, ਇਹ ਤੁਸੀਂ ਆਪ ਤਿਆਰ ਕਰਦੇ ਹੋ ਜਾਂ ਕਿਸੇ ਮਤਲਬ ਕਿ ਇੱਕ ਆਪਾਂ ਕਹਿ ਲੈਂਦੇ ਹਾਂ ਨਾ, ਜਿਵੇਂ ਕਾਫੀ ਸਾਰੇ ਅੱਜ ਕੱਲ੍ਹ ਮਾਰਕੀਟਾਂ ਦੇ ਵਿੱਚ ਆ ਰਹੀਆਂ, ਕਾਫੀ ਕੰਪਨੀਆਂ ਲਾਂਚ ਹੋ ਰਹੀਆਂ ਹੈ ਨਾ, ਆਮ ਹੀ ਆਪਾਂ ਸੋਸ਼ਲ ਮੀਡੀਆ 'ਤੇ ਵੀ ਉਹਨਾਂ ਦੀਆਂ ਐਡਸ ਵਗੈਰਾ ਵੇਖਦੇ ਹਾਂ, ਸੋ ਇਹ ਕਿਸ ਤਰ੍ਹਾਂ ਦਾ ਪ੍ਰੋਸੈਸ?
ਇਹ ਕੰਪਨੀ ਹੈ ਜੀ, ਦਵਾਈਆਂ, ਅੰਗਰੇਜ਼ੀ ਦਵਾਈਆਂ ਬਣਾਉਂਦੀ ਹੈ, ਜਿਹਦੇ ਵਿੱਚ ਹੈ 16 ਡਿਸਟ੍ਰਿਕਟ ਹਿਮਾਚਲ 'ਚ।
ਅੱਛਾ ਜੀ।
ਉੱਥੇ ਹੀ ਇਹ ਵੀ ਦਵਾਈ ਉੱਥੇ ਹੀ ਬਣਦੀ ਹੈ। ਇਸ ਕੰਪਨੀ ਨੇ ਦਵਾਈ ਤਿਆਰ ਕਰਨ ਵਾਸਤੇ ਇਸ ਫਾਰਮੂਲੇ ਨੂੰ ਤੇ 7 ਸਾਲ ਰਿਸਰਚ ਕੀਤੀ। ਦੇਸੀ ਚੀਜ਼ਾਂ ਦੇ ਇਸ ਫਾਰਮੂਲੇਸ਼ਨ ਦੇ 7 ਸਾਲ ਪਹਿਲਾਂ ਰਿਸਰਚ ਕਰਕੇ ਇੱਕ ਫਾਰਮੂਲਾ ਤਿਆਰ ਕੀਤਾ। ਫਿਰ ਉਹਨੂੰ ਅੱਗੇ ਉਹਦੇ ਤੇ ਉਹਨਾਂ ਨੇ ਅੱਗੇ ਦੇ ਕੇ ਲੋਕਾਂ ਨੂੰ ਉਸ ਤੇ ਵਰਕ ਕਰਕੇ ਸਾਰਾ ਅੱਛੀ ਤਰ੍ਹਾਂ, ਤੇ ਫਿਰ ਉਹਨਾਂ ਨੇ ਉਹਨੂੰ ਮਾਰਕੀਟ 'ਚ ਲੈ ਕੇ ਆਂਦਾ। ਉਹ ਦਵਾਈ ਜਿਹੜੀ ਆ ਹੋਰ ਵੀ ਥਾਵਾਂ ਤੇ ਜਾ ਰਹੀ ਹੈ, ਬਹੁਤ ਲੋਕਾਂ ਕੋਲ ਜਾ ਰਹੀ ਹੈ। ਉਹੀ ਦਵਾਈ ਨੂੰ ਅੱਗੇ ਅਸੀਂ ਸਪਲਾਈ ਕਰ ਰਹੇ ਹਾਂ ਤੇ ਉਸੇ ਦਵਾਈ ਤੇ ਵਰਕ ਕਰਕੇ ਲੋਕਾਂ ਨੂੰ ਠੀਕ ਕਰ ਰਹੇ ਹਾਂ।
ਹਾਂਜੀ। ਅੱਛਾ ਬਾਈ ਜੀ, ਲੋਕਾਂ ਦਾ ਇੱਕ ਬਹੁਤ ਵੱਡਾ ਸਵਾਲ ਵੀ ਹੁੰਦਾ ਤੇ ਸ਼ਿਕਵਾ ਵੀ ਹੁੰਦਾ ਕਿ ਜਿਹੜੇ ਡਾਕਟਰਸ ਆ ਜਾਂ ਜੋ ਨਸ਼ਾ ਛਡਾਊ ਕੇਂਦਰਾਂ ਵਾਲੇ ਮੇਰੇ ਵੀਰ ਆ ਜਾਂ ਕੁਛ ਵੀ ਆ, ਕਹਿੰਦੇ ਜੀ ਇਹ ਇੱਕ ਨਸ਼ਾ ਛੱਡਦੇ ਆ, ਚਾਰ ਹੋਰ ਲੱਗ ਜਾਂਦੇ ਆ। ਇਹ ਤਾਂ ਸੁਭਾਵਿਕ ਆ, ਜਿੱਥੇ ਜੁਆਇੰਡ ਹੋਏਗਾ, ਜਿਹੜੇ ਵੀ ਸੈਂਟਰ ਦੇ ਵਿੱਚ ਜੁਆਇੰਡ ਹੋਏਗਾ ਜਾਂ ਕਿਤੇ ਵੀ ਆ, ਜਿਵੇਂ ਸਪੋਜ਼ ਕਰੋ ਇੱਕ ਮੁੰਡਾ ਇੱਕ ਤਰ੍ਹਾਂ ਨਾਲ ਨਸ਼ੇ ਨੂੰ, ਡਰੱਗ ਨੂੰ ਲੈਣਾ ਜਾਣਦਾ, ਪਰ ਜਦੋਂ ਉਸ ਝੁੰਡ ਦੇ ਵਿੱਚ ਜਾਏਗਾ, ਤਰ੍ਹਾਂ ਤਰ੍ਹਾਂ ਦੇ ਉੱਥੇ ਉਹਨੂੰ ਨੌਜਵਾਨ ਮਿਲਣਗੇ। ਉਹ ਮਤਲਬ ਕਿ ਜਿੱਥੇ ਇੱਕ ਤਰੀਕਾ ਅਪਣਾਉਂਦਾ ਰਿਹਾ, ਅੱਗੇ ਉੱਥੇ 15 ਹੋਰ ਸਿੱਖ ਕੇ ਆ ਜਾਂਦਾ। ਸੋ ਤੁਹਾਡਾ ਜਿਹੜਾ ਪੇਸ਼ੈਂਟ ਆ, ਜਿਹੜਾ ਦੇਖੋ ਡਰੱਗ ਆ ਜਿਹੜਾ, ਇਹ ਵੀ ਇੱਕ ਬਿਮਾਰੀ ਹੈ।
ਹਾਂ, ਬਿਲਕੁਲ।
ਡਰੱਗ ਲੈਣਾ, ਕਿਉਂਕਿ ਇਹਦੇ ਨਾਲ ਸਾਡਾ ਆਰਗਨਸ ਪਾਰਟ ਵੀ ਡੈਮੇਜ ਹੋ ਜਾਂਦੇ ਆ, ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਸਾਡੇ 'ਚ HIV, SCV ਵਰਗੀਆਂ ਨਾਮੁਰਾਦ ਬਿਮਾਰੀਆਂ ਆ ਰਹੀਆਂ ਹਨਾ। ਸੋ ਇਹ ਤੁਸੀਂ ਕਿਸ ਤਰ੍ਹਾਂ ਟ੍ਰੀਟਮੈਂਟ ਕਰਦੇ ਹੋ? ਕਿ ਸਾਰੇ ਨੌਜਵਾਨਾਂ ਨੂੰ ਇਕੱਠੇ ਆਪਣੇ ਕੋਲ ਰੱਖ ਕੇ ਮੈਡੀਸਨ ਦਿੰਦੇ ਹੋ ਜਾਂ ਉਹਨਾਂ ਨੂੰ ਘਰ ਬੈਠ ਕੇ ਹੀ ਉਹਨਾਂ ਦੀ ਮਤਲਬ ਕਿ ਰਿਕਵਰੀ ਕਰ ਰਹੇ ਹੋ?
ਨਹੀਂ ਜੀ, ਘਰੇ ਅਸੀਂ ਬੁਲਾ ਕੇ ਜਾਂ ਆਪਦੇ ਘਰੇ ਬੁਲਾ ਕੇ ਇੱਦਾਂ ਦਵਾਈ ਨਹੀਂ ਦਿੰਦੇ। ਦਿੰਦੇ ਤਾਂ ਉਹਨਾਂ ਦੇ ਘਰਾਂ 'ਚ ਹੀ ਬੈਠਿਆਂ ਨੂੰ ਆ। ਬਟ ਉਸ ਤੋਂ ਪਹਿਲਾਂ ਉਹਨੂੰ ਕਾਉਂਸਲਿੰਗ ਕਰਕੇ ਉਹਨੂੰ ਮਨੋ ਰੂਪ 'ਚ ਤਿਆਰ ਕਰਨਾ ਪੈਂਦਾ ਹੈ, ਮਾਨਸਿਕ ਰੂਪ 'ਚ ਵੀ ਮੈਂ ਨਸ਼ਾ ਛੱਡਣਾ ਹੈ। ਬੰਦਾ ਉਹੀ ਛੱਡ ਸਕਦਾ ਜਿਹੜਾ ਮਨੋ ਰੂਪ 'ਚ ਤਿਆਰ ਹੋ ਚੁੱਕਾ ਹੈ, ਮਨ ਤੌਰ ਤੇ ਮਨ ਪੱਕਾ ਕਰ ਚੁੱਕਾ ਵੀ ਮੈਂ ਨਸ਼ਾ ਛੱਡਣਾ ਹੈ।
ਜਿਹੜਾ ਮੈਂਟਲੀ ਤੌਰ ਤੇ ਪ੍ਰਿਪੇਅਰ।
ਹਾਂ, ਮੈਂਟਲੀ ਤੌਰ ਤੇ ਪ੍ਰਿਪੇਅਰ ਹੋ ਚੁੱਕਾ ਹੈ ਨਸ਼ਾ ਛੱਡਣ ਵਾਸਤੇ, ਉਹੀ ਛੱਡ ਸਕਦਾ ਹੈ। ਤਾਂ ਉਹਨੂੰ ਮੈਂਟਲੀ ਪਹਿਲਾਂ ਤਿਆਰ ਕਰਕੇ ਅੱਛੀ ਤਰ੍ਹਾਂ, ਫਿਰ ਉਹਨੂੰ ਇਹ ਅਸੀਂ ਉਹਦੇ ਤੋਂ ਇਹ ਸ਼ੋਰਟੀ ਲੈਣੀ ਹੈ ਵੀ ਤੂੰ ਇਹ ਸ਼ੋਰਟੀ ਦੇ ਵੀ ਮੈਂ ਨਸ਼ਾ ਨਹੀਂ ਟੱਚ ਕਰਾਂਗਾ। ਅਗਲੀ ਗਰੰਟੀ ਸਾਡੀ ਹੈ। ਠੀਕ ਹੈ, ਉਹ ਫਿਰ ਆਪਾਂ ਕਹਿੰਦੇ ਜੀ ਠੀਕ ਹੈ, ਨਹੀਂ ਅਗਲੇ ਅਸੀਂ ਨਸ਼ਾ ਨਹੀਂ ਖਾਂਦੇ, ਤੁਸੀਂ ਦਵਾਈ ਦਿਓ। ਉਹ ਅਸੀਂ ਦਵਾਈ ਦਿੰਦੇ ਹਾਂ, ਦਵਾਈ ਦੇਣ ਦੇ ਨਾਲ ਫਿਰ ਉਹਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ।
ਜੀ। ਅੱਛਾ ਬਾਈ ਜੀ, ਤੁਸੀਂ ਇਸ ਚੀਜ਼ ਦੀ ਗਾਰੰਟੀ ਚੱਕਦੇ ਹੋ ਕਿ ਜਿਹੜੇ ਨੌਜਵਾਨ ਨੂੰ ਤੁਸੀਂ ਮੈਡੀਸਨ ਦੇ ਰਹੇ ਹੋ, 100% ਆ ਜਿਹੜਾ ਇਹ ਨਸ਼ੇ ਵਰਗੀ ਜਿਹੜੀ ਅਲਾਮਤ ਆ ਇਹਦੇ ਉੱਤੋਂ ਬਾਹਰ ਆਏਗਾ? ਤੇ ਸੈਕਿੰਡ ਨੰਬਰ ਤੇ ਜਿਹੜਾ ਨੌਜਵਾਨ ਹੈ ਇਹ ਮੈਡੀਸਨ ਸਟਾਰਟ ਕਰਦਾ, ਉਹਨੂੰ ਬਾਡੀ ਇਫੈਕਟ ਹੋਰ ਨਹੀਂ ਕੋਈ ਹੋਏਗਾ?
ਬਿਲਕੁਲ ਜੀ, ਇਹ ਜਿਹੜਾ ਮੈਂਟਲੀ ਤੌਰ ਤੇ ਬੰਦਾ ਬੜਾ ਪ੍ਰਪੇਅਰ ਹੋ ਗਿਆ ਨਸ਼ਾ ਛੱਡਣ ਵਾਸਤੇ ਮੁੰਡਾ।
ਜੀ। ਜੀ।
ਜਦੋਂ ਨਸ਼ਾ ਕੋਈ ਛੱਡਦਾ ਹੈ ਜਾਂ ਉਸ ਨੂੰ ਨਸ਼ਾ ਨਹੀਂ ਮਿਲਦਾ, ਉਦੋਂ ਕੀ ਹੁੰਦਾ ਹੈ ਕਿ ਇੱਕ ਤਾਂ ਉਹਨੂੰ ਤੋੜ ਲੱਗਦੀ ਹੈ, ਲੱਤਾਂ ਦੁਖਦੀਆਂ, ਕਈਆਂ ਦਾ ਸਰੀਰ ਸਾਰਾ ਹੀ ਦੁਖਦਾ ਹੈ, ਅੱਖਾਂ 'ਚੋਂ ਪਾਣੀ ਆਉਂਦਾ ਹੈ, ਛਿੱਕਾਂ ਆਉਂਦੀਆਂ, ਉਬਾਸੀਆਂ ਆਉਂਦੀਆਂ ਨੇ, ਨੱਕੋਂ ਪਾਣੀ ਆਉਂਦਾ ਹੈ, ਦਿਲ ਘਬਰਾਉਂਦਾ ਹੈ, ਕਈਆਂ ਦਾ ਸਰੀਰ ਕੰਬਣ ਲੱਗ ਜਾਂਦਾ ਹੈ।
ਜੀ। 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 ਬਿਲਕੁਲ। ਬਿਲਕੁਲ। ਜੀ। ਜੀ।
ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਭੁੱਖ ਨਹੀਂ ਲੱਗਦੀ।
ਜੀ। ਬਿਲਕੁਲ।
ਸਾਡੀ ਦਵਾਈ ਜਿਹੜੀ ਹੈ ਸਾਰੀਆਂ ਚੀਜ਼ਾਂ ਕੰਟਰੋਲ ਕਰਦੀ ਹੈ।
ਜੀ।
ਠੀਕ ਹੈ ਜੀ, ਉਹਦੇ ਨਾਲ ਨਾ ਤੋੜ ਵੀ ਨਹੀਂ ਲੱਗਦੀ, ਨਾ ਕੋਈ ਉਹਨੂੰ ਕੋਈ ਛਿੱਕਾਂ ਆਉਂਦੀਆਂ, ਨਾ ਉਬਾਸੀਆਂ, ਨਾ ਕੋਈ ਹੋਰ ਪ੍ਰੋਬਲਮ।
ਠੀਕ ਹੈ ਜੀ।
ਭੁੱਖ ਉਹਨੂੰ ਇੰਨੀ ਲੱਗਦੀ ਹੈ ਕਿ ਉਹੀ ਬੰਦਾ ਦੂਜੇ ਜਾਂ ਤੀਜੇ ਦਿਨ ਦਿਨ 'ਚ ਤਿੰਨ ਵਾਰੀ ਰੋਟੀ ਖਾਂਦਾ ਹੈ।
ਜੀ। ਠੀਕ ਹੈ ਜੀ।
ਕਿਉਂਕਿ ਚਿੱਟਾ ਤੇ ਜੀਭ ਵਾਲੀ ਗੋਲੀ ਖਾਸ ਕਰਕੇ ਜਿਹੜੇ ਲੋਕ ਇਹ ਖਾਂਦੇ ਆ, ਉਹ ਉਹਨਾਂ ਨੂੰ ਜੇ ਤਾਂ ਉਹ ਲਈ ਹੋਈ ਹੈ ਤਾਂ ਭੁੱਖ ਲੱਗੂਗੀ, ਜੇ ਨਹੀਂ ਲਈ ਤਾਂ ਭੁੱਖ ਨਹੀਂ ਲੱਗੂਗੀ।
ਜੀ। ਠੀਕ ਹੈ ਜੀ।
ਠੀਕ ਹੈ ਜੀ, ਸਾਡੀ ਦਵਾਈ ਜਿਹੜੀ ਹੈ ਇਹ ਖਾਣ ਦੇ ਨਾਲ ਉਹਨਾਂ ਨੂੰ ਦਿਨ 'ਚ ਤਿੰਨ ਵਾਰੀ ਭੁੱਖ ਲੱਗੂਗੀ।
ਜੀ।
ਵਧੀਆ, ਅਸੀਂ ਉਹਨੂੰ ਰਿਕਮੈਂਡ ਕਰਦੇ ਹਾਂ ਵੀ ਤੂੰ ਖੁਰਾਕ ਅੱਛੀ ਲੈਣੀ ਹੈ।
ਜੀ।
ਠੀਕ ਹੈ, ਉਹਦੇ ਵਿੱਚ ਜੂਸ ਹੋਵੇ, ਫਰੂਟ ਹੋਵੇ, ਜਿਵੇਂ ਅਫੋਰਡ ਕਰ ਸਕਦਾ, ਅੱਛੀ ਖੁਰਾਕ ਆ।
ਜੀ ਜੀ ਜੀ।
ਕਿਉਂਕਿ ਕੀ ਹੈ ਕਿ ਇਸ ਦਵਾਈ ਨੇ ਜਦੋਂ ਨਸ਼ੇ ਨੂੰ ਛੁਡਾ ਦਿੱਤਾ, ਸਾਈਡ ਕਰ ਦਿੱਤਾ, ਫਿਰ ਉਹ ਜਿਹੜੀ ਖੁਰਾਕ ਖਾਏਗਾ ਉਹ ਖੁਰਾਕ ਦੀ ਐਨਰਜੀ ਸਰੀਰ ਨੂੰ ਦੇਵੇਗੀ, ਉਸੇ ਨੂੰ ਚਲਾਉਣਾ ਉਸਨੇ।
ਜੀ। ਬਿਲਕੁਲ। ਹਾਂਜੀ।
ਤੋ ਇਸ ਤਰੀਕੇ ਨਾਲ ਅਸੀਂ ਉਹਨੂੰ ਰਿਕਮੈਂਡ ਕਰਦੇ ਹਾਂ ਵੀ ਇਸ ਸਾਡੇ ਤਰੀਕੇ ਦੇ ਨਾਲ ਤੂੰ ਦਵਾਈ ਲੈਣੀ ਔਰ ਇਸੇ ਤਰੀਕੇ ਨਾਲ ਖੁਰਾਕ ਲੈਣੀ ਹੈ, ਤੂੰ ਆਰਾਮ ਨਾਲ ਠੀਕ ਹੋ ਜਾਊ।
ਬਿਲਕੁਲ ਜੀ, ਬਿਲਕੁਲ, ਬਹੁਤ ਚੰਗੀ ਗੱਲ ਆ। ਅੱਛਾ ਬਾਈ ਜੀ, ਆਪਾਂ ਅੱਗੇ ਕਹਿੰਦੇ ਸੀ ਕਿ ਜੇ ਆਪਾਂ ਤਾਕਤ ਵਾਲੀਆਂ ਚੀਜ਼ਾਂ ਲਵਾਂਗੇ ਜਿਹੜੀਆਂ ਘਰ ਦੇ ਵਿੱਚ ਨੇ ਤੇ ਕੁਦਰਤੀ ਤੌਰ ਤੇ ਕੁਦਰਤ ਵੱਲੋਂ ਸਾਨੂੰ ਦਿੱਤੀਆਂ ਗਈਆਂ ਨੇ, ਸਾਡਾ ਸਰੀਰ ਆ ਜਿਹੜਾ ਉਹ ਤੰਦਰੁਸਤ ਰਹੇਗਾ, ਰਿਸਟ ਪੁਸ਼ਟ ਰਹੇਗਾ। ਅੱਗੇ ਮਾਵਾਂ ਨੇ ਘਿਓ ਕੱਢਣਾ ਤੇ ਮੱਖਣੀ ਜਿਹੜੀ ਪੂਰੀ ਭਰ ਭਰ ਕੇ ਪਾਉਣੀ ਤੇ ਸਾਰਾ ਦਿਨ ਉਹਨਾਂ ਨੇ ਬਲਦ ਵੀ ਵਾਹੁਣੇ, ਖੇਤਾਂ ਦੇ ਵਿੱਚ ਕੰਮ ਵੀ ਕਰਨੇ ਤੇ ਸ਼ੌਂਕ ਵੀ ਹੁੰਦੇ ਸੀ, ਮੱਲ ਵੀ ਅਖਾੜਿਆਂ ਦੇ ਵਿੱਚ ਘੁਲਦੇ ਸੀ ਤੇ ਕਬੱਡੀਆਂ ਵੀ ਪੈਂਦੀਆਂ ਸੀ। ਪਰ ਉਹ ਮੱਖਣੀ ਦਾ ਰੰਗ ਵੀ ਚਿੱਟਾ ਸੀ ਤੇ ਅੱਜ ਸਿੰਥੈਟਿਕ ਜਿਹੜਾ ਨਸ਼ਾ ਆ ਗਿਆ ਉਹ ਵੀ ਚਿੱਟਾ ਹੈ। ਕੀ ਤੁਸੀਂ ਇਹ ਚੀਜ਼ ਆ ਜਿਹੜੀ ਦੇਖੋ, ਬਹੁਤ ਸਾਰੇ ਮੇਰੇ ਉਹਨਾਂ ਨੌਜਵਾਨਾਂ ਦੇ ਨਾਲ ਰਾਬਤੇ ਹੁੰਦੇ ਰਹਿੰਦੇ ਨੇ, ਕਾਫੀ ਨੌਜਵਾਨ, ਮੈਨੂੰ ਬੜਾ ਮਾਣ ਮਹਿਸੂਸ ਹੁੰਦਾ ਜਦੋਂ ਮੈਨੂੰ ਬੱਸਾਂ ਦੇ ਵਿੱਚ ਪਰਿਵਾਰ ਮਿਲਦੇ, ਕਹਿੰਦੇ ਭੈਣ ਜੀ ਅਸੀਂ ਤੁਹਾਡੀ ਵੀਡੀਓ ਦੇਖ ਕੇ ਹੀ ਸਾਡੇ ਬੰਦੇ ਨਸ਼ਾ ਛੱਡ ਗਏ, ਸਾਡੀ ਜ਼ਿੰਦਗੀ ਬਣ ਗਈ, ਹੈ ਨਾ, ਬੜਾ ਇੱਕ ਸਕੂਨ ਮਹਿਸੂਸ ਹੁੰਦਾ। ਪਰ ਕਈ ਨੌਜਵਾਨ ਇਸ ਤਰ੍ਹਾਂ ਦੇ ਵੀ ਮਿਲਦੇ ਆ ਜਿਹੜੇ ਪਰਸਨਲੀ ਤੌਰ ਤੇ ਮੈਨੂੰ ਸੈਂਟਰ 'ਚੋਂ ਆਣ ਕੇ ਕਾਲ ਕਰਦੇ ਆ, ਕਹਿੰਦੇ ਭੈਣ ਜੀ ਇਹ ਸੈਂਟਰਾਂ ਵਾਲੇ ਜਿਹੜੇ ਇੱਕ ਨਸ਼ਾ ਛੁਡਾਉਂਦੇ ਆ ਦੂਜਾ ਲਾ ਦਿੰਦੇ ਆ। ਕਹਿਣ ਦਾ ਭਾਵ ਵੀ ਜੇ ਕੋਈ ਪੰਨੀ ਤੇ ਚਿੱਟਾ ਪੀ ਰਿਹਾ, ਕੋਈ ਇੰਜੈਕਟ ਕਰ ਰਿਹਾ, ਹਨਾ, ਉਹਨੂੰ ਜੀਭ ਥੱਲੇ ਰੱਖਣ ਵਾਲੀ ਗੋਲੀ ਮਿਲ ਜਾਂਦੀ।
ਜੀ ਜੀ
ਹੈਰਾਨੀ ਦੀ ਗੱਲ ਇਹ ਹੈ ਕਿ ਜਿਹੜੀਆਂ ਉਹ ਟੈਬਲੇਟ ਆ ਉਹਨਾਂ ਲਈ ਵੀ ਅੱਜ ਕੱਲ੍ਹ ਹਸਪੀਟਲ ਖੁੱਲ੍ਹ ਗਏ ਨੇ।
ਖੁੱਲ੍ਹ ਗਏ ਜੀ, ਖੁੱਲ੍ਹੇ
ਤੇ ਕਿਤੇ ਨਾ ਕਿਤੇ ਜਾ ਕੇ ਜਿਹੜਾ ਜਿੱਥੇ ਸਾਡੀ ਕਹਿੰਦੇ ਫਸਲਾਂ ਨਹੀਂ ਰਹੀਆਂ, ਸਾਡੀਆਂ ਨਸਲਾਂ ਵੀ ਨਹੀਂ ਰਹੀਆਂ। ਤੁਸੀਂ ਇਸ ਗੱਲ ਨੂੰ ਮੈਨੂੰ ਨਹੀਂ ਪਤਾ ਕਿੱਥੋਂ ਕੁ ਤੱਕ ਜਾਇਜ਼ ਸਮਝਦੇ ਹੋ, ਪਰ ਅੱਜ ਟੈਸਟ ਟਿਊਬ ਬੇਬੀ ਵੱਧ ਗਏ ਨੇ। ਅੱਜ ਸਾਡੀਆਂ ਜਿਹੜੀਆਂ ਖਾਨਦਾਨੀ ਖੂਨ ਦਾ ਰਿਸ਼ਤਾ ਜਿਹੜਾ ਉਹ ਜਾਂਦਾ ਰਿਹਾ, ਮਤਲਬ ਕਿ ਸਾਡੀਆਂ ਨਸਲਾਂ ਵੀ ਅੱਜ ਖਤਰੇ ਦੀ ਘੰਟੀ ਤੇ ਆ ਗਈਆਂ।
ਬਿਲਕੁਲ ਜੀ, ਬਿਲਕੁਲ ਸਹੀ ਗੱਲ।
ਤੇ ਸੋ ਇਹ ਕਿਤੇ ਨਾ ਕਿਤੇ ਜਾ ਕੇ ਮੈਨੂੰ ਲੱਗਦਾ ਇਹ ਨਸ਼ੇ ਦੇ ਇਫੈਕਟ ਕਾਰਨ ਹੀ ਹੋ ਰਿਹਾ।
ਬਹੁਤ ਵੱਡਾ ਫੈਕਟ ਹੈ ਜੀ ਨਸ਼ੇ ਦਾ ਇਸ ਜੀ, ਜਿਹੜੇ ਬਹੁਤ ਸੋਹਣਾ ਤੁਸੀਂ ਸਵਾਲ ਕੀਤਾ ਹੈਗਾ ਕਿ ਮੈਂ ਬਹੁਤ ਲੋਕਾਂ ਕੋਲ ਜਾਂਦਾ, ਬੜਿਆਂ ਲੋਕਾਂ ਦੇ ਘਰਾਂ 'ਚ ਵੀ ਗਿਆ, ਲੋਕਾਂ ਬੈਠਿਆਂ ਕਾਉਂਸਲਿੰਗ ਕੀਤੀ ਹੈ, ਪੁੱਛਿਆ, ਸਾਰਾ ਕੁਝ ਪੁੱਛੀਦਾ, ਉਹ ਦੱਸਦੇ ਆ ਕਿ ਬਿਲਕੁਲ ਉਹ ਇੱਦਾਂ ਦੇ ਲੋਕ ਰਹਿ ਜਾਂਦੇ ਵੀ ਬੱਚਾ ਪੈਦਾ ਕਰਨ ਦੇ ਕਾਬਿਲ ਨਹੀਂ ਰਹਿੰਦੇ।
ਜੀ। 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 ਜੀ ਜੀ। ਜੀ। ਬਿਲਕੁਲ ਜੀ।
ਔਰ ਉਹਨਾਂ ਦੇ ਬਹੁਤ ਸਾਰੇ ਮੈਰਿਜ ਟੁੱਟ ਗਈਆਂ, ਵਾਈਫ ਉਹਨਾਂ ਦੀ ਘਰ ਵਾਲੀ ਛੱਡ ਕੇ ਚਲੀ ਗਈ, ਤਲਾਕ ਹੋ ਗਏ।
ਬਿਲਕੁਲ ਬਿਲਕੁਲ।
ਠੀਕ ਹੈ ਜੀ। ਔਰ ਦੂਸਰੀ ਗੱਲ ਜਿਹੜੀ ਤੁਸੀਂ ਕਹੀ ਹੈ, ਬਹੁਤ ਸਾਰੇ ਹਸਪਤਾਲਾਂ ਦੇ ਵਿੱਚ ਜਿਹੜੀ ਚਿੱਟਾ ਛਡਾ ਕੇ ਜੀਭ ਵਾਲੀ ਗੋਲੀ ਬੁਪਰੀਨੋਰਫਿਨ ਲਗਾ ਦਿੱਤੀ ਜਾਂਦੀ ਹੈ, ਔਰ ਇਹ ਗੋਲੀ ਉਸ ਤੋਂ ਵੀ ਘਾਤਕ ਹੈ।
ਬਿਲਕੁਲ ਬਿਲਕੁਲ। ਬਿਲਕੁਲ।
ਇਹ ਵੀ ਗੋਲੀ ਨਹੀਂ ਛੁੱਟਦੀ ਕਿਸੇ ਤੋਂ।
ਜੀ।
ਬਹੁਤ ਲੋਕ ਖਾ ਰਹੇ ਨੇ, ਕੋਈ ਦੋ ਗੋਲੀਆਂ ਖਾਂਦਾ, ਕੋਈ ਚਾਰ, ਕੋਈ ਕਿੰਨੀਆਂ ਖਾਂਦਾ, ਤੇ ਇਹ ਵੀ ਨਹੀਂ ਛੁੱਟ ਰਹੀ।
ਜੀ।
ਬਟ ਸਾਡੀ ਦਵਾਈ ਦੇ ਨਾਲ ਮੈਂ ਚਿੱਟਾ ਵੀ ਇੱਕ ਦਿਨ 'ਚ 3-3 ਗ੍ਰਾਮ ਡੇਲੀ ਚਿੱਟੇ ਦੇ ਟੀਕੇ ਲਾਉਣ ਵਾਲੇ ਵੀ ਮੁੰਡੇ ਛਡਾਏ ਹੋਏ ਆ।
ਠੀਕ ਹੈ ਜੀ।
ਇੱਕ ਦਿਨ 'ਚ 6-6 ਜੀਭ ਵਾਲੀਆਂ ਬੁਪਰੀਨੋਰਫਿਨ ਗੋਲੀਆਂ ਖਾਣ ਵਾਲੇ ਵੀ ਛਡਾਏ ਹੋਏ ਆ।
ਜੀ।
ਠੀਕ ਹੈ ਜੀ। ਇੱਕ ਦਿਨ ਦੇ ਵਿੱਚ ਡੇਢ ਡੇਢ ਬੋਤਲ ਦਾਰੂ ਪੀਣ ਵਾਲੇ ਵੀ ਛਡਾਏ ਹੋਏ ਆ।
ਜੀ।
ਠੀਕ ਹੈ ਜੀ। ਔਰ ਇੱਕ ਮਹੀਨੇ 'ਚ 7-7 ਕਿਲੋ ਪੋਸਤ ਭੁੱਕੀ ਖਾਣ ਵਾਲੇ, ਇੱਦਾਂ ਦੇ ਲੋਕਾਂ ਦੀ ਵੀ ਉਹ ਛਡਾਈ ਹੋਈ ਹੈ।
ਜੀ।
ਤੇ ਅਫੀਮ ਵੀ, ਮੋਟੀ ਅਫੀਮ ਖਾਣ ਵਾਲਿਆਂ ਦੀ ਮੈਂ ਛਡਾਈ ਹੋਈ ਹੈ।
ਜੀ। ਜੀ।
ਯਾਨੀ ਹਰ ਤਰ੍ਹਾਂ ਦੇ ਨਸ਼ੇ ਵਾਲੇ ਲੋਕਾਂ ਨੂੰ ਛਡਾਇਆ ਹੋਇਆ ਹੈ।
ਬਿਲਕੁਲ ਜੀ।
ਤੇ ਇਹ ਬਰਬਾਦੀ ਬਿਲਕੁਲ ਕਰ ਰਿਹਾ ਨਸ਼ਾ ਜਿਹੜਾ, ਘਰ ਦੀ ਵੀ ਬਰਬਾਦੀ ਕਰਦਾ, ਸਰੀਰ ਦੀ ਤਾਂ ਕਰਦਾ ਹੀ ਕਰਦਾ ਨਾ ਉਸ ਬੰਦੇ ਦੀ ਜਿਹੜਾ ਖਾਂਦਾ ਇਸ ਨੂੰ, ਬਟ ਘਰ ਦੀ ਕਰਦਾ, ਨਾਲ ਪਰਿਵਾਰ ਦੀ ਵੀ ਕਰਦਾ।
ਬਿਲਕੁਲ ਬਿਲਕੁਲ। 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 ਸੋ ਮੇਰੀਆਂ ਬਹੁਤ ਸਾਰੀਆਂ ਭੈਣਾਂ ਦਾ ਮੈਨੂੰ ਇੱਕ ਸਵਾਲ ਹੁੰਦਾ ਸੀ ਵੀ ਭੈਣ ਜੀ, ਜਿਹੜੀ ਸ਼ਰਾਬ ਆ ਉਹ ਵੀ ਇੱਕ ਨਸ਼ਾ, ਕਿ ਸ਼ਰਾਬ ਦਾ ਕੋਈ ਤੋੜ ਨਹੀਂ। ਸੋ ਉਹਨਾਂ ਭੈਣਾਂ ਨੂੰ ਮੈਂ ਕਹਿ ਸਕਦੀ ਹਾਂ ਕਿ ਸਰਦਾਰ ਡਾਕਟਰ ਹਰਦੀਪ ਸਿੰਘ ਬਾਈ ਜੀ ਜਿਹੜੇ ਤਲਵੰਡੀ ਭਾਈ ਤੋਂ ਨੇ, ਇਹ ਜੇ ਕਿਸੇ ਦਾ ਕਿਸੇ ਵੀ ਮਹਿਲਾ ਦੇ ਘਰ ਵਾਲਾ ਪੋਸਤ ਲੈਂਦਾ ਜਾਂ ਡਰਿੰਕ ਜ਼ਿਆਦਾ ਕਰਦਾ, ਚਿੱਟੇ ਦਾ ਟਰੀਟਮੈਂਟ ਤਾਂ ਹੈਗਾ ਹੈਗਾ, ਨਾਲ ਇਹਨਾਂ ਨਸ਼ਿਆਂ ਦਾ ਵੀ ਇਹ ਟਰੀਟਮੈਂਟ ਆ ਜਿਹੜਾ ਉਹ ਇਹ ਕਹਿ ਰਹੇ ਆ ਕਿ ਤਸੱਲੀ ਬਖਸ਼ ਕੀਤਾ ਜਾਂਦਾ। ਅੱਛਾ ਬਾਈ ਜੀ, ਇਹ ਫਿਰ ਮੈਡੀਸਨ ਕਿੰਨੀ ਦੇਰ ਤੱਕ ਚੱਲਦੀ ਹੈ?
ਇਹ ਚੱਲਦੀ ਹੈ ਜੀ ਲਗਭਗ 3 ਮਹੀਨੇ ਦਾ ਕੋਰਸ ਹੈ।
ਜੀ।
3 ਮਹੀਨੇ ਦੇ ਵਿੱਚ ਵਿੱਚ ਇਹ ਸਾਡੀ ਦਵਾਈ ਵੀ ਬੰਦ ਹੋ ਜਾਂਦੀ ਹੈ, ਇਹ ਵੀ ਛੁੱਟ ਜਾਂਦੀ ਹੈ ਤੇ ਨਸ਼ੇ ਤੋਂ ਵੀ ਬੰਦਾ ਬਿਲਕੁਲ ਰਹਿਤ ਹੋ ਜਾਂਦਾ ਹੈ, ਸਹੀ ਹੋ ਜਾਂਦਾ ਹੈ।
ਜੀ। ਜੀ।
ਬਸ਼ਰਤ ਇਹ ਹੈ ਕਿ ਉਹ ਬੰਦਾ ਨਸ਼ਾ ਦੁਬਾਰਾ ਟੱਚ ਨਾ ਕਰੇ। ਜਿਹੜੇ ਲੋਕ ਜਾਂ ਸ਼ਰਾਬ ਛੱਡਣ ਦੀ ਹੁਣੇ ਤੁਸੀਂ ਗੱਲ ਕੀਤੀ ਹੈ, ਔਰ ਇਹ ਵੀ ਉਹੀ ਛੱਡ ਸਕਦਾ, ਕਈ ਲੋਕ ਛੱਡਣ ਵਾਸਤੇ ਤਿਆਰ ਨੇ।
ਜੀ।
ਅੱਜ ਸਾਰੇ ਲੋਕ ਨਹੀਂ ਹੈ ਵੀ ਹਰ ਜਿਹੜਾ ਬੰਦਾ ਲੱਗ ਗਿਆ ਨਸ਼ਾ ਕਰੀ ਜਾਣਾ।
ਬਿਲਕੁਲ।
ਬਹੁਤ ਸਾਰੇ ਲੋਕ ਨਸ਼ਾ ਛੱਡਣ ਨੂੰ ਤਿਆਰ ਨੇ, ਬਟ ਉਹ ਇਸ ਗੱਲ ਤੋਂ ਡਰਦੇ ਨਹੀਂ ਛੱਡਦੇ ਕਿ ਸਾਨੂੰ ਜਿਹੜਾ ਤੋੜ ਲੱਗੂ, ਪ੍ਰੋਬਲਮ ਆਊਗੀ, ਉਹ ਠੀਕ ਨਹੀਂ ਹੋਣੀ, ਉਹ ਠੀਕ ਕਿੱਦਾਂ ਹੋਊ।
ਬਿਲਕੁਲ ਬਿਲਕੁਲ। ਬਿਲਕੁਲ। ਉਹ ਠੀਕ ਨਹੀਂ ਹੋਣੀ। ਬਿਲਕੁਲ।
ਕਿਉਂਕਿ ਜਿਹੜੀਆਂ ਐਲੋਪੈਥਿਕ ਦਵਾਈਆਂ ਨੇ, ਇਹ ਠੀਕ ਨਹੀਂ ਕਰ ਸਕਦੀਆਂ।
ਬਿਲਕੁਲ।
ਇਹਨਾਂ ਦੇ ਨਾਲ ਤੋੜ ਨਹੀਂ ਰੁਕਦੀ, ਕੁਛ ਨਹੀਂ ਹੁੰਦਾ।
ਬਿਲਕੁਲ।
ਠੀਕ ਹੈ ਜੀ। ਇਸ ਕਰਕੇ ਉਹ ਲੋਕ, ਮੈਨੂੰ ਆ ਥੋੜ੍ਹੇ ਦਿਨ ਹੋਏ ਪਿੱਛੇ ਦੁਬਈ ਤੋਂ ਫੋਨ ਆਇਆ ਇੱਕ ਮੁੰਡੇ ਦਾ।
ਜੀ। ਜੀ।
ਉੱਥੇ ਟਰਾਲਾ ਚਲਾਉਂਦਾ, ਉਹਨੇ ਕਿਤੋਂ ਨੰਬਰ ਲਿਆ ਮੇਰਾ, ਤਰਨਤਾਰਨ ਏਰੀਏ ਦਾ ਉੱਧਰ ਦਾ ਹੈਗਾ।
ਜੀ। ਠੀਕ ਹੈ ਜੀ।
ਉਹਨੇ ਮੇਰੇ ਨਾਲ ਗੱਲ ਕੀਤੀ, ਕਹਿੰਦਾ ਜੀ ਸਰ ਜੀ, ਮੈਂ ਨਸ਼ਾ ਛੱਡਣਾ, ਮੈਂ ਚਿੱਟਾ ਲਾਉਣਾ ਅਤੇ ਮੈਂ ਇੱਧਰ ਆ ਕੇ ਲਾਇਆ ਸੀਗਾ, ਸ਼ੁਰੂ ਕੀਤਾ ਅਤੇ ਮੈਂ ਹੁਣ ਛੱਡਣਾ ਚਾਹੁੰਦਾ।
ਜੀ। ਜੀ।
ਮੈਂ ਉਹਨੂੰ ਸਾਰਾ ਪੁੱਛਿਆ, ਹੌਸਲੇ ਵੀ ਸਾਰਾ ਕੁਛ।
ਜੀ।
ਮੈਂ ਕਿਹਾ ਠੀਕ ਹੈ ਰਾਜੇ, ਛੱਡਿਆ ਜਾਏਗਾ, ਕੋਈ ਗੱਲ ਨਹੀਂ, ਤੁਸੀਂ ਦੱਸੋ।
ਬਿਲਕੁਲ।
ਉਹ ਕਹਿੰਦਾ ਜੀ ਤੁਸੀਂ ਪੇਮੈਂਟ ਦੱਸੋ, ਮੈਂ ਪਾ ਦਿੰਦਾ, ਮੇਰੀ ਦਵਾਈ ਭੇਜ ਦਿਓ।
ਜੀ।
ਦਵਾਈ ਭੇਜ ਕੇ ਦਵਾਈ ਚਲੀ ਵੀ ਗਈ ਹੈ। ਲਗਭਗ 6-7 ਦਿਨ ਹੋ ਗਏ ਉਹਨੂੰ ਸ਼ੁਰੂ ਕੀਤੀ ਨੂੰ।
ਜੀ।
ਮੁੰਡਾ ਬਿਲਕੁਲ ਠੀਕ ਹੈ, ਨਾਲ ਹੁਣ ਟਰਾਲਾ ਵੀ ਚਲਾਉਂਦਾ, ਕੰਮ ਵੀ ਆਪਦਾ ਕਰਦਾ, ਉਹ ਵੀ ਨਹੀਂ ਛੱਡ।
ਵੈਰੀ ਗੁੱਡ। ਜੀ।
ਕਹਿੰਦਾ ਜੀ ਅਗਰ ਮੈਂ ਟਰਾਲਾ ਬੰਦ ਕਰਦਾ, ਮੇਰੇ ਪੈਸੇ ਕੱਟੇ ਜਾਣਗੇ, ਅਗਰ ਨਹੀਂ ਜਾਂਦਾ ਮੈਂ ਕੰਮ 'ਤੇ ਤਾਂ ਸਾਡੀ ਡੇਲੀ ਕੱਟੀ ਜਾਂਦੀ ਹੈ, ਮੈਨੂੰ ਲੋਸ ਹੁੰਦਾ ਬਹੁਤ।
ਜੀ। ਜੀ। ਬਿਲਕੁਲ। ਬਿਲਕੁਲ।
ਇੱਕ ਅੱਧਾ ਦਿਨ ਘਰੇ ਰਿਹਾ ਸਿਰਫ, ਉਸ ਤੋਂ ਬਾਅਦ ਉਹ ਆਪਦਾ ਕੰਮ 'ਤੇ ਜਾ ਰਿਹਾ, ਨਾਲ ਕੰਮ ਕਰ ਰਿਹਾ, ਨਾਲ ਉਹ ਛੱਡ ਰਿਹਾ।
ਜੀ। ਜੀ। ਜੀ।
ਦੂਜੀ ਗੱਲ ਕਿ ਅਸੀਂ ਇੱਕ ਦੋ ਦਿਨ, 2-3 ਦਿਨ ਰਿਕਮੈਂਡ ਕਰਦੇ ਹਾਂ ਬੰਦਾ ਘਰੇ ਰਹੇ, ਕਿ ਜਦੋਂ ਸ਼ੁਰੂ ਕੀਤੀ ਜਾਂਦੀ ਹੈ ਉਦੋਂ ਥੋੜ੍ਹੀ ਜਿਹੀ ਬੰਦੇ ਨੂੰ ਸੁਸਤੀ ਪੈਂਦੀ ਜਾਂ ਨੀਂਦ ਆਉਂਦੀ ਹੈ।
ਜੀ। ਜੀ।
ਠੀਕ ਹੈ, ਇੱਕ ਦੋ ਦਿਨ ਘਰੇ ਰਹਿ ਕੇ ਠੀਕ ਹੋ ਜਾਂਦਾ, ਉਹ ਤੋਂ ਬਾਅਦ ਦਵਾਈ ਖਾ ਕੇ ਆਪਦਾ ਉਹ ਕੰਮ ਜਿਹੜਾ ਕਰਦਾ ਕਰ ਸਕਦਾ।
ਬਿਲਕੁਲ ਬਿਲਕੁਲ। ਅੱਛਾ ਡਾਕਟਰ ਸਾਹਿਬ, ਇਹਦੀ ਜਿਹੜੀ ਮਤਲਬ ਕਿ ਆਪਾਂ ਪ੍ਰਾਈਸ ਦੀ ਗੱਲ ਕਰੀਏ, ਕਿਉਂਕਿ ਦੇਖੋ ਵੈਸੇ ਤਾਂ ਇਹ ਗੱਲ ਕਰਨੀ ਨਹੀਂ ਬਣਦੀ, ਕਰੋੜਾਂ ਰੁਪਈਏ ਦਾ ਨੁਕਸਾਨ ਸਾਡੇ ਬੱਚੇ ਕਰ ਜਾਂਦੇ ਆ ਨਸ਼ੇ ਦੇ ਵਿੱਚ, ਪਰ ਅਸੀਂ ਚੰਦ ਰੁਪਈਆਂ ਦੀ ਦਵਾਈ ਲੈਣ ਤੋਂ ਅਸੀਂ ਕਹਿੰਦੇ ਆ ਜੀ ਅਸੀਂ ਲੁੱਟੇ ਗਏ, ਪੱਟੇ ਗਏ। ਕਿਤੇ ਨਾ ਕਿਤੇ ਸਾਡਾ ਇਹ ਵੀ ਵੀਕ ਪੁਆਇੰਟ ਜਾਂਦਾ ਕਿ ਅਸੀਂ ਮੈਡੀਸਨ ਲੈਣ ਲੱਗਿਆਂ ਬੜੀ ਕਿਰਸ ਕਰਦੇ ਹਾਂ।
ਹੈਗਾ ਹੈਗਾ,
ਮੈਂ ਅੱਗੇ ਵੀ ਕਹਿੰਦੀ ਹੁੰਦੀ ਹਾਂ ਕਿ ਅਸੀਂ ਮੌਲਾਂ ਦੇ ਵਿੱਚ ਜਾ ਕੇ ਜਿਹੜਾ ਹਜ਼ਾਰਾਂ ਰੁਪਈਆ ਡਾ ਦਿੰਦੇ ਹਾਂ, ਪਰ ਇੱਕ ਰੇਹੜੀ ਵਾਲਾ ਜੇ ਸਾਨੂੰ 5 ਰੁਪਏ ਵੱਧ ਲਾ ਰਿਹਾ ਤੇ ਸਾਨੂੰ ਬੜੇ ਵੱਡੇ ਦੁੱਖ ਦੇ ਨਹੀਂ, ਸਾਨੂੰ ਇਹ ਲੱਗ ਰਿਹਾ ਕਿ ਇਹ ਯਾਰ ਇਹ ਇੱਕ ਰੇਹੜੀ ਵਾਲਾ ਹੋ ਕੇ ਇਹ ਇੱਦਾਂ ਕਰ ਰਿਹਾ, ਕਿਉਂ ਭਾਈ ਉਹਦੇ ਵੀ ਬੱਚੇ ਆ, ਉਹਨੇ ਪਰਿਵਾਰ ਪਾਲਣਾ ਹੈ ਨਾ।
ਉਹ ਦੁੱਖ ਲੱਗਦੇ ਆ। ਬਿਲਕੁਲ
ਸੋ ਅਸੀਂ ਇਸ ਚੀਜ਼ ਦਾ ਬ੍ਰਾਂਡ ਦੇਖਦੇ ਹਾਂ, ਅਸੀਂ ਇਹ ਨਹੀਂ ਦੇਖਦੇ ਕਿਹੜੀ ਚੀਜ਼ ਸਾਡੇ ਲਈ ਹਾਰਮਫੁੱਲ ਆ। ਅਸੀਂ ਇਹ ਦੇਖਦੇ ਹਾਂ ਕਿ ਹਾਂ ਬਹੁਤ ਵੱਡਾ ਹੋਸਪਿਟਲ ਹੋਵੇ, ਉਹਦਾ ਇੱਕ ਬ੍ਰਾਂਡ ਹੋਵੇ, ਟਾਈਟਲ ਹੋਵੇ ਉਹਦਾ, ਸਰਚ ਮਾਰ ਕੇ ਉਹਦਾ ਟਾਈਟਲ ਨਿਕਲੇ, ਹੈ ਨਾ। ਲੋਕ ਇਹ ਚੀਜ਼ ਨੂੰ ਲੈਂਦੇ ਆ, ਲੋਕ ਇਹ ਨਹੀਂ ਦੇਖਦੇ ਕਿ ਸਵਾਹ ਦੀ ਚੂੜੀ ਨਾਲ ਵੀ ਆਰਾਮ ਆ ਜਾਂਦਾ ਹੈ ਨਾ।
ਬਿਲਕੁਲ।
ਸੋ ਥੋੜ੍ਹਾ ਜਿਹਾ ਐਕਸਪਲੇਨ ਇਹ ਕਰ ਦਿਓ, ਕਿਉਂਕਿ ਮੈਨੂੰ ਪਤਾ ਜਦੋਂ ਵੀਡੀਓ ਵਾਇਰਲ ਹੋ ਗਈ ਉਸ ਤੋਂ ਬਾਅਦ ਲੋਕਾਂ ਨੇ ਮੇਰੇ ਤੋਂ ਇਹ ਸਵਾਲ ਕਰਨੇ ਆ, ਭੈਣ ਜੀ ਸਾਨੂੰ ਡਾਕਟਰ ਸਾਹਿਬ ਨੂੰ ਹੀ ਪੁੱਛ ਕੇ ਦੱਸੋ ਮੈਡੀਸਨ ਕਿੰਨੇ ਦੀ ਆ।
ਠੀਕ ਹੈ।
ਕਿਉਂਕਿ ਅੱਗੇ ਮੈਂ ਇੱਕ ਵੀਰ ਦੀ ਵੀਡੀਓ ਪਾਈ ਸੀ ਤੇ ਉਹ ਤੋਂ ਨਾ ਥੋੜ੍ਹਾ ਫਿਰ ਮੇਰੇ ਰੁਝੇਵੇਂ ਵੀ ਬਹੁਤ ਹੁੰਦੇ ਆ, ਮੇਰੇ ਕੋਲੇ ਟਾਈਮ ਨਹੀਂ ਹੁੰਦਾ, ਇੰਨਾ ਟਾਈਮ ਦੀ ਬੜੀ ਸ਼ਾਰਟੇਜ ਹੁੰਦੀ ਹੈ।
ਹਾਂ ਹਾਂ, ਫੋਨ ਹੀ ਨਹੀਂ ਚੱਕਿਆ ਜਾਂਦਾ।
ਸੋ ਇਸ ਚੀਜ਼ ਨੂੰ ਜ਼ਰੂਰ ਕਲੀਅਰ।
ਹਾਂ ਮੈਡਮ ਜੀ, ਬਹੁਤ ਵਧੀਆ ਤੁਸੀਂ ਗੱਲ ਕੀਤੀ ਹੈ ਔਰ ਇਹ ਦਵਾਈ ਅਫੋਰਡੇਬਲ ਹੈ ਲਗਭਗ ਹਰ ਬੰਦੇ ਦੇ, ਜ਼ਿਆਦਾ ਕੋਸਟਲੀ ਨਹੀਂ ਹੈ।
ਜੀ। ਜੀ। ਜੀ।
ਫਿਲਹਾਲ ਜਿਹੜਾ ਇਹਦਾ ਰੇਟ ਹੈ ਅੱਜ 2600 ਰੁਪਇਆ ਡੱਬੀ ਦਾ, ਔਰ ਇਹਦੇ ਵਿੱਚ 60 ਗੋਲੀਆਂ ਹੁੰਦੀਆਂ, 60 ਟੈਬਲੇਟਸ।
ਠੀਕ ਹੈ। ਜੀ।
60 ਗੋਲੀਆਂ ਜਿਹੜੀਆਂ ਨੇ, ਇਹ ਕਈ ਪੁੱਛਦੇ ਆ ਜੀ ਮਹੀਨੇ ਦੀ ਹੈ, ਕੋਈ ਕੁਛ ਕੁਛ ਕਹਿੰਦਾ ਹੈ, ਪਰ ਇਹ ਮੈਂ ਮਾੜਾ ਜਿਹਾ ਕਲੀਅਰ ਕਰ ਦਿਆਂ ਕਿ ਅਸੀਂ ਜਦੋਂ ਬੰਦੇ ਦੀ ਕਾਉਂਸਲਿੰਗ ਕਰਦੇ ਹਾਂ, ਕਿਸੇ ਮੁੰਡੇ ਦੀ ਜਾਂ ਕਿਸੇ ਦੀ ਵੀ, ਔਰ ਉਹਦੇ ਤੋਂ ਇਹ ਕਾਉਂਸਲਿੰਗ ਦੇ ਆਧਾਰ ਤੇ ਸਾਨੂੰ ਪਤਾ ਲੱਗ ਜਾਂਦਾ ਵੀ ਬੰਦਾ ਕਿਹੜਾ ਨਸ਼ਾ ਕਰ ਰਿਹਾ, ਕਿੰਨੇ ਸਮੇਂ ਤੋਂ ਕਰ ਰਿਹਾ, ਕਿੰਨੀ ਡੋਜ਼ ਲੈ ਰਿਹਾ।
ਜੀ। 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 ਜੀ।
ਇਹਨਾਂ ਚੀਜ਼ਾਂ ਤੋਂ ਪਤਾ ਕਰਕੇ ਤੇ ਫਿਰ ਅਸੀਂ ਉਹਦੇ ਹਿਸਾਬ ਨਾਲ ਉਹਦੀ ਡੋਜ਼ ਸੈੱਟ ਕਰਦੇ ਹਾਂ।
ਬਿਲਕੁਲ।
ਹਰ ਨਸ਼ੇ ਦੀ ਅਲੱਗ-ਅਲੱਗ ਆਪਣੀ ਆਪਣੀ ਡੋਜ਼ ਹੈ।
ਬਿਲਕੁਲ, ਹੁਣ ਇੱਕ ਬੰਦਾ ਜੀ।
ਠੀਕ ਹੈ ਜੀ। ਦਾਰੂ ਵਾਲੇ ਦੀ ਵੱਖਰੀ ਹੈ, ਪੋਸਤ ਵਾਲੇ ਦੀ ਵੱਖਰੀ ਹੈ, ਜੀਭ ਵਾਲੇ ਦੀ ਅਲੱਗ ਹੈ ਤੇ ਚਿੱਟੇ ਵਾਲੇ ਦੀ ਅਲੱਗ ਹੈ।
ਜੀ।
ਅਸੀਂ ਉਹਦੀ ਕਾਉਂਸਲਿੰਗ ਕਰਕੇ ਉਹਦੇ ਤੋਂ ਸਾਰਾ ਪੁੱਛ ਕੇ ਡਾਟਾ, ਫਿਰ ਉਹਦੇ ਹਿਸਾਬ ਨਾਲ ਉਹਦੀ ਡੋਜ਼ ਸੈੱਟ ਕਰਦੇ ਹਾਂ ਵੀ ਤੂੰ ਇੰਨੀ ਇੰਨੀ ਟੈਬਲੇਟ ਇੱਦਾਂ ਲੈਣੀ ਹੈ ਦਿਨ ਦੇ ਵਿੱਚ, ਇਸ ਤਰੀਕੇ ਨਾਲ।
ਬਿਲਕੁਲ। ਜੀ।
ਠੀਕ ਹੈ ਜੀ, ਤੇ ਉਹ ਉਸ ਤਰੀਕੇ ਨਾਲ ਉਹ ਲੈਂਦੇ ਆ ਤੇ ਬਿਲਕੁਲ ਠੀਕ ਹੁੰਦੇ।
ਬਿਲਕੁਲ। ਅੱਛਾ, ਮੈਂ ਤੁਹਾਨੂੰ ਦਰਸ਼ਕੋ ਦੱਸ ਦੇਣਾ ਚਾਹੁੰਦੀ ਹਾਂ ਕਿ ਬਾਈ ਜੀ ਨੇ ਜਿਸ ਤਰ੍ਹਾਂ ਕਿਹਾ ਕਿ ਬਿਲਕੁਲ ਇਹ ਜਿਹੜਾ ਕੁਦਰਤੀ ਤੌਰ ਤੇ ਜਿਹੜੀਆਂ ਜੜੀ ਬੂਟੀਆਂ ਹੁੰਦੀਆਂ ਨੇ, ਜਿਹੜੀਆਂ ਹਿਊਮਨ ਬਾਡੀ ਲਈ ਬਹੁਤ ਵਧੀਆ ਹੁੰਦੀਆਂ ਨੇ, ਹਿਊਮਨ ਬਾਡੀ ਨੂੰ ਰਿਕਵਰੀ ਕਰਨ ਦੇ ਵਿੱਚ ਬੜਾ ਵੱਡਾ ਯੋਗਦਾਨ ਹੁੰਦਾ। ਜੇ ਆਪਾਂ ਪਿਛਲੇ ਸਮਿਆਂ ਤੇ ਝਾਤ ਮਾਰੀਏ, ਉਦੋਂ ਇਹ ਨਸ਼ੇ ਨਹੀਂ ਸੀ ਤੇ ਉਦੋਂ ਡਾਕਟਰ ਵੀ ਨਹੀਂ ਸੀ ਹੁੰਦੇ, ਪੁਰਾਣੇ ਵੈਦ ਹੁੰਦੇ ਸੀ, ਹਕੀਮ ਹੁੰਦੇ ਸੀ, ਤਾਂ ਉਹਨਾਂ ਵੱਲੋਂ ਕਹਿ ਦੇਣਾ ਜੀ ਹਾਂ ਇਸ ਦਰਖਤ ਦੇ ਇੰਨੇ ਪੱਤੇ ਸੇਵਨ ਕਰੋ। ਜਿਵੇਂ ਕਿ ਆਪਾਂ ਨਾਰਮਲੀ ਫੋਰ ਐਗਜ਼ਾਮਪਲ ਗਲੋ ਦੀ ਲੈ ਲਈਏ ਕਿ ਜਦੋਂ ਕਹਿੰਦੇ ਕਿਸੇ ਦਾ ਬੁਖਾਰ ਨਹੀਂ ਟੁੱਟਦਾ ਤਾਂ ਗਲੋ ਆ ਜਿਹੜਾ ਉਹਨੂੰ ਕੰਟੀਨਿਊ ਗਲੋ ਨੂੰ ਤੁਸੀਂ ਵਰਤੋ ਤਾਂ ਤੁਹਾਨੂੰ ਫੀਵਰ ਨਹੀਂ ਹੋਏਗਾ। ਫਿਰ ਗੱਲ ਕਰ ਲਈਏ ਆਪਾਂ ਨਿੰਮ ਦੀ ਗੱਲ ਕਰ ਲਈਏ ਤਾਂ ਨਿੰਮ ਦੇ ਵਿੱਚ ਕਹਿੰਦੇ ਵੀ ਬਲੱਡ ਆ ਜਿਹੜਾ ਉਹ ਸਾਫ਼ ਹੋ ਜਾਂਦਾ, ਕੈਂਸਰ ਤੱਕ ਦੇ ਰੋਗ ਆ ਜਿਹੜੇ ਉਹ ਨਿੰਮ ਦੀਆਂ ਕਰੂੰਬਲਾਂ ਸੈੱਟ ਕਰ ਦਿੰਦੀਆਂ ਨੇ। ਬੰਦੇ ਦੀ ਬਾਡੀ ਦੇ ਵਿੱਚ ਜਿਵੇਂ ਆਪਾਂ ਕਹਿ ਦਿੰਦੇ ਹਾਂ ਪਿੰਪਲਸ ਵਗੈਰਾ ਚਮੜੀ ਦੇ ਰੋਗ ਹੋ ਜਾਂਦੇ ਆ, ਤਾਂ ਆਪਾਂ ਪੁਰਾਣੇ ਬੰਦੇ ਜਿਹੜੇ ਆਪਾਂ ਨੂੰ ਇਹਨਾਂ ਚੀਜ਼ਾਂ ਲਈ ਰਿਕਮੈਂਡ ਕਰਦੇ ਸੀ। ਉਸੇ ਤਰ੍ਹਾਂ ਬਾਈ ਜੀ ਹੋਰਾਂ ਨੇ ਦੱਸਿਆ ਕਿ ਜਿਹੜਾ ਚਿੱਟਾ ਇਹ ਛੱਡਿਆ ਜਾ ਸਕਦਾ, ਪਰ ਛੱਡਿਆ ਕਿਵੇਂ ਜਾ ਸਕਦਾ? ਤੁਹਾਡਾ ਮਾਈਂਡ ਸੈਟਅਪ ਹੋ ਕੇ। ਜੇਕਰ ਤੁਹਾਡਾ ਦਿਮਾਗ ਸੈਟਅਪ ਨਹੀਂ ਆ, ਤੁਸੀਂ ਉਸ ਚੀਜ਼ ਤੇ ਖੜਦੇ ਨਹੀਂ ਹੋ, ਤਾਂ ਮੈਡੀਸਨ ਭਲਾ ਤੁਸੀਂ ਲੱਖਾਂ ਦੀ ਖਾ ਲਓ, ਉਹਦਾ ਕੋਈ ਫਾਇਦਾ ਨਹੀਂ, ਉਹ ਤੁਹਾਡੇ ਲਈ ਮਿੱਟੀ ਆ। ਪਰ ਜੇਕਰ ਤੁਸੀਂ ਵਾਕਿਆ ਦਿਲ ਤੋਂ ਛੱਡਣਾ ਚਾਹੁੰਦੇ ਹੋ, ਮਾਪਿਆਂ ਲਈ ਜ਼ਿੰਦਗੀ ਜਿਉਣਾ ਚਾਹੁੰਦੇ ਹੋ, ਆਪਣੇ ਆਪ ਲਈ ਜ਼ਿੰਦਗੀ ਜਿਉਣਾ ਚਾਹੁੰਦੇ ਹੋ, ਬੱਚਿਆਂ ਲਈ ਜ਼ਿੰਦਗੀ ਜਿਉਣਾ ਚਾਹੁੰਦੇ ਹੋ, ਤਾਂ ਤੁਸੀਂ ਜਿਹੜਾ ਇਹ ਨਸ਼ੇ ਵਰਗੀਆਂ ਅਲਾਮਤਾਂ ਨੂੰ ਛੱਡ ਕੇ ਇੱਕ ਨਰੋਲ ਜਿਹੜਾ ਤੁਸੀਂ ਆਪਣਾ ਸਮਾਂ ਜਿਹੜਾ ਬਤੀਤ ਕਰ ਸਕਦੇ ਹੋ, ਤੁਹਾਡੀ ਬਾਡੀ ਵਧੀਆ ਰਿਕਵਰ ਹੋ ਸਕਦੀ ਆ, ਤੁਸੀਂ ਵਧੀਆ ਕੰਮ ਕਰ ਸਕਦੇ ਹੋ। ਕਿਉਂਕਿ ਦੇਖੋ, ਮਨੁੱਖਾ ਜਨਮ ਆ ਜਿਹੜਾ ਨਾ ਉਹ ਵਾਰ-ਵਾਰ ਨਹੀਂ ਮਿਲਦਾ। ਕਹਿੰਦੇ ਕੋਈ ਚੂਹਾ ਵੱਲ ਨਾਲੋਂ ਤੋੜ ਦਿੱਤਾ ਜਾਵੇ ਨਾ ਚੰਦ ਮਿੰਟਾਂ ਲਈ, ਉਹਦੇ ਵਿੱਚੋਂ ਵੀ ਪਾਣੀ ਸਿੰਮਦਾ। ਜਦੋਂ ਕਿਸੇ ਮਾਂ ਦਾ ਪੁੱਤ ਇਸ ਦੁਨੀਆ ਤੋਂ ਜਾਂਦਾ, ਉਹ ਮਾਂ ਰੋ ਰੋ ਕੇ ਆਪਣੇ ਬੱਚੇ ਲਈ ਅੰਨ੍ਹੀ ਹੋ ਜਾਂਦੀ ਆ। ਉਹ ਅਭਾਗਣ ਭੈਣ ਆਪਦੇ ਪਤੀ ਲਈ ਰੋ ਰੋ ਕੇ ਅੰਨ੍ਹੀ ਹੋ ਜਾਂਦੀ ਆ। ਉਹ ਬੱਚੇ ਬਾਪ ਦੇ ਸਾਏ ਤੋਂ ਬਗੈਰ ਪਲਦੇ ਨੇ, ਉਹਨਾਂ ਨੂੰ ਪੁੱਛ ਕੇ ਦੇਖੋ। ਸੋ ਜਿਹੜੇ ਇਸ ਤਰ੍ਹਾਂ ਦੇ ਨਸ਼ੇ ਆ, ਇਹਨਾਂ ਨਸ਼ਿਆਂ ਨੂੰ ਘਰਾਂ ਚੋਂ ਕੱਢੋ, ਕੂੜ ਵੱਢੋ ਨਸ਼ਿਆਂ ਦਾ। ਤੇ ਬਾਈ ਜੀ ਹੁਰਾਂ ਨਾਲ ਤੁਸੀਂ ਸੰਪਰਕ ਕਰੋ। ਬਾਈ ਜੀ ਹੁਰਾਂ ਨੇ ਕਾਫੀ ਨੌਜਵਾਨ ਆ ਜਿਨ੍ਹਾਂ ਦੇ ਨਸ਼ੇ ਛਡਾਏ ਆ। ਆਉਣ ਵਾਲੇ ਸਮੇਂ ਦੇ ਵਿੱਚ ਹਜੇ ਸਮੇਂ ਦੀ ਬਹੁਤ ਸ਼ਾਰਟੇਜ ਚੱਲ ਰਹੀ ਆ। ਆਪਾਂ ਉਹਨਾਂ ਨੌਜਵਾਨਾਂ ਨਾਲ ਵੀ ਵੀਡੀਓ ਕਰਾਂਗੇ ਜਿਹੜੇ ਨੌਜਵਾਨਾਂ ਨੇ ਬਾਈ ਜੀ ਹੋਰਾਂ ਦੇ ਥਰੂ ਨਸ਼ੇ ਛੱਡੇ ਆ, ਉਹਨਾਂ ਦਾ ਨਿੱਜੀ ਤਜਰਬਾ ਵੀ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਸੋ ਨਾਲ ਮੈਂ ਇੱਕ ਬੇਨਤੀ ਕਰਨੀ ਚਾਹੁੰਦੀ ਹਾਂ ਵੀ ਜਿਹੜੇ ਮੇਰੇ ਵੀਰ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਲਈ ਤੁਰੇ ਹੋਏ ਨੇ, ਮੈਂ ਤਾਂ ਐਜ ਏ ਕਾਉਂਸਲਿੰਗ ਕਰਦੀ ਹਾਂ। ਜਿਹੜੇ ਮੇਰੇ ਏਰੀਏ ਦੇ ਡਾਕਟਰ ਆ, ਉਹਨਾਂ ਨੂੰ ਮੈਂ ਕਹਿੰਦੀ ਜੇ ਮੈਂ ਫ੍ਰੀ ਸਮਝਾ ਸਕਦੀ, ਤੁਸੀਂ ਇਹ ਟ੍ਰੀਟਮੈਂਟ ਕਿਉਂ ਨਹੀਂ ਕਰ ਸਕਦੇ? ਸੋ ਮੇਰਾ ਤਾਂ ਇੱਕ ਲੇਹ ਬਣਿਆ ਹੋਇਆ ਕਿ ਮੇਰੇ ਘਰ ਤੋਂ ਅੱਗ ਸਟਾਰਟ ਹੋਈ ਸੀ, ਮੈਂ ਉਹਦੇ ਸੰਤਾਪ ਨੂੰ ਹੰਢਾਇਆ। ਮੈਂ ਨਾਲ ਬੇਨਤੀ ਕਰਦੀ ਹਾਂ ਜਿਹੜੇ ਮੇਰੇ ਵੀਰ ਇਹ ਵੀਡੀਓ ਵੇਖਦੇ ਨੇ, ਜਿਹੜੇ ਨਸ਼ਾ ਛਡਾ ਰਹੇ ਨੇ, ਹਾਂ ਉਹ ਮੇਰੇ ਨਾਲ ਰਾਬਤਾ ਕਾਇਮ ਕਰਨ। ਉਹ ਵੀਰ ਜਿਨ੍ਹਾਂ ਦਾ ਗਰਾਊਂਡ ਲੈਵਲ ਤੇ ਇੱਕ ਸਟਰਕਚਰ ਤਿਆਰ ਆ ਕਿ ਉਹਨਾਂ ਨੇ ਹਾਂ ਇੰਨੇ ਬੱਚਿਆਂ ਨੂੰ ਨਸ਼ਾ ਛਡਾਇਆ, ਜੇ ਮੈਂ ਉਹਨਾਂ ਨੌਜਵਾਨਾਂ ਨਾਲ ਜਾ ਕੇ ਗੱਲ ਕਰਾਂ ਤੇ ਉਹ ਨੌਜਵਾਨ ਆਪ ਬੋਲਣ ਉਹਨਾਂ ਵੀਰਾਂ ਦੇ ਹੱਕ 'ਚ ਕਿ ਹਾਂ ਅਸੀਂ ਇੰਨਾ ਨਸ਼ਾ ਕਰਦੇ ਸੀ ਜੀ, ਅਸੀਂ ਇਸ ਵੀਰ ਦੇ ਥਰੂ ਨਸ਼ਾ ਛੱਡਿਆ। ਸੋ ਉਹ ਮੇਰੇ ਵੀਰ ਮੇਰੇ ਨਾਲ ਰਾਬਤਾ ਕਾਇਮ ਕਰ ਸਕਦੇ ਆਪਣੀ ਇੰਟਰਵਿਊ ਕਰਨ ਲਈ, ਜਾਂ ਉਹ ਭੈਣਾਂ ਜਿਹੜੀਆਂ ਇਸ ਸੰਤਾਪ ਚੋਂ ਬਾਹਰ ਆਈਆਂ ਨੇ, ਸੋ ਉਹਨਾਂ ਲਈ ਮੇਰਾ ਕੰਟੈਕਟ ਨੰਬਰ ਆ 8872320380, 8872320380। ਹੁਣ ਜਾਂਦੇ ਜਾਂਦੇ ਆਪਾਂ ਵੀਰ ਜੀ ਨੂੰ ਲਾਸਟ ਸਵਾਲ ਕਰਾਂਗੇ। ਬਾਈ ਜੀ, ਇੱਕ ਤੁਸੀਂ ਆਪਣਾ ਪੂਰਾ ਐਡਰੈਸ ਦਿਓ, ਆਪਣਾ ਕੰਟੈਕਟ ਨੰਬਰ ਦਿਓ ਤੇ ਟਾਈਮਿੰਗ ਦੱਸੋ ਵੀ ਜੇ ਤੁਹਾਨੂੰ ਤਲਵੰਡੀ ਭਾਈ ਆ ਕੇ ਮਿਲਣਾ ਹੋਵੇ ਕਿੰਨੇ ਤੋਂ ਕਿੰਨੇ ਵਜੇ ਤੱਕ ਮਿਲ ਸਕਦੇ?
ਹਾਂਜੀ ਹਾਂਜੀ।
ਜੀ।
ਟਾਈਮਿੰਗ ਇਸ ਤਰ੍ਹਾਂ ਜੀ, ਸਾਰਾ ਦਿਨ ਹੀ ਅਵੇਲੇਬਲ ਰਹੀਦਾ, ਪਰ ਫੀਲਡ ਦੇ ਵਿੱਚ ਜਾਈਦਾ, ਕਿਉਂਕਿ ਕਈ ਲੋਕ ਕਹਿੰਦੇ ਜੀ ਸਾਡੇ ਘਰੇ ਆ ਜਾਓ, ਫਿਰੋਜ਼ਪੁਰ ਹੋ ਗਿਆ ਜਾਂ ਹੋਰ 20 ਕਿਲੋਮੀਟਰ, 30 ਕਿਲੋਮੀਟਰ, 40 ਕਿਲੋਮੀਟਰ ਇੱਧਰ ਉੱਧਰ ਹੈ, ਉਹ ਲੋਕਾਂ ਦੇ ਘਰਾਂ 'ਚ ਵੀ ਜਾਈਦਾ ਆਪਾਂ, ਮਤਲਬ ਸਰਵਿਸ ਇੱਦਾਂ ਵੀ ਦਿੰਦੇ ਆਪਾਂ ਘਰੇ ਜਾ ਕੇ।
ਜੀ ਜੀ ਜੀ, ਬਿਲਕੁਲ ਬਿਲਕੁਲ ਜੀ। ਇਹ ਬਹੁਤ ਵੱਡੀ ਸੇਵਾ ਬਾਈ ਜੀ ਕਿਸੇ ਦੇ ਬੱਚੇ ਦੀ ਜ਼ਿੰਦਗੀ ਵਿੱਚ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਉੱਥੇ ਜਾ ਕੇ ਉਹ ਫਿਰ ਪਹਿਲਾਂ ਫੋਨ ਕਰ ਲੈਣ ਵੀ ਇਹ ਨਾ ਹੋਵੇ ਵੀ ਅਸੀਂ ਉੱਥੇ ਕਿਤੇ 30-40 ਕਿਲੋਮੀਟਰ ਪਾਸੇ 'ਤੇ ਗਏ ਹੋਏ ਆ, ਉਹ ਬੰਦਾ ਇੱਥੇ ਆ ਕੇ ਖਰਾਬ ਹੁੰਦੇ ਰਹਿਣ।
ਜੀ ਬਿਲਕੁਲ ਬਿਲਕੁਲ
ਪਹਿਲਾਂ ਫੋਨ ਕਰ ਲੈਣ। ਫੋਨ ਹਰ ਰੋਜ਼ ਮਤਲਬ ਅਸੀਂ ਸੁਬਾਹ ਤੋਂ ਲੈ ਕੇ ਰਾਤ ਤੱਕ ਫੋਨ ਚੱਕਦੇ, ਅਟੈਂਡ ਕਰਦੇ ਹਾਂ, ਅਤੇ ਜਦੋਂ ਕੋਈ ਮਰਜ਼ੀ ਆ ਸਕਦੇ, ਜਦੋਂ ਮਰਜ਼ੀ ਕੋਈ ਫੋਨ ਕਰ ਸਕਦਾ।
ਬਿਲਕੁਲ
ਅਤੇ ਫੋਨ ਨੰਬਰ ਹੈਗਾ 7889084941, 7889084941।
ਬਿਲਕੁਲ। ਇੱਕ ਵਾਰ ਫਿਰ ਬਾਈ ਜੀ ਰਿਪੀਟ ਕਰ ਦਿਓ ਤੇ ਲੋਕੇਸ਼ਨ ਦੱਸ ਦਿਓ ਤਲਵੰਡੀ ਭਾਈ।
ਹਾਂ, 7889084941, 78890941।
ਸੋ ਜੀ ਜੀ
ਤਾਂ ਇਹ ਤਲਵੰਡੀ ਭਾਈ ਹੈ ਜੀ, ਜ਼ਿਲ੍ਹਾ ਫਿਰੋਜ਼ਪੁਰ ਹੈ, ਜੀਰੇ ਤੋਂ ਲਗਭਗ 13 ਕਿਲੋਮੀਟਰ ਹੈ।
ਬਿਲਕੁਲ
ਅਤੇ ਇੱਥੇ ਆਪਣਾ ਇਸ ਤੋਂ ਇਲਾਵਾ ਜੀ ਆਪਣੀ ਦਵਾਈ ਜਿਹੜੀ ਸਾਡੀ ਇਹ ਕੈਨੇਡਾ, ਇੰਗਲੈਂਡ, ਹਾਂਗਕਾਂਗ ਅਤੇ ਦੁਬਈ ਵੀ ਜਾ ਰਹੀ ਹੈ।
ਬਿਲਕੁਲ ਜੀ ਜੀ। ਤੇ ਉਥੋਂ ਰਿਜ਼ਲਟ ਵਧੀਆ ਆ ਰਹੇ ਨੇ?
ਉੱਥੇ ਬੈਠੇ ਲੋਕ ਛੱਡਦੇ। ਬਿਲਕੁਲ ਜੀ ਬਿਲਕੁਲ। ਜਿਹੜੇ ਲੋਕ ਇੱਥੇ ਠੀਕ ਹੁੰਦੇ ਆ, ਉਹ ਆਪਣੇ ਰਿਸ਼ਤੇਦਾਰਾਂ ਨੂੰ ਬਾਹਰ ਫੋਨ ਕਰਦੇ ਫਿਰ ਵੀ ਅਸੀਂ ਇਸ ਦਵਾਈ ਨਾਲ ਸਾਡੇ ਮੁੰਡੇ ਨੇ ਛੱਡਿਆ ਤੇ ਤੁਸੀਂ ਵੀ ਲਓ।
ਜੀ
ਉਹ ਫਿਰ ਉੱਥੇ ਬੈਠੇ ਮੰਗਵਾਉਂਦੇ ਆ ਔਰ ਉੱਥੇ ਬੈਠੇ ਛੱਡਦੇ ਆ।
ਬਿਲਕੁਲ ਜੀ। ਸੋ ਬਾਈ ਜੀ ਹੋਰਾਂ ਨੇ ਦੱਸਿਆ ਕਿ ਜਿਹੜੀ ਮੈਡੀਸਨ ਆ, ਇਕੱਲੇ ਪੰਜਾਬ ਦੇ ਵਿੱਚ ਨਹੀਂ, ਇਕੱਲੇ ਇੰਡੀਆ ਦੇ ਵਿੱਚ ਨਹੀਂ, ਵਿਦੇਸ਼ਾਂ ਦੀ ਧਰਤੀ ਤੇ ਵੀ ਜਿਹੜੇ ਨੌਜਵਾਨ ਡਰੱਗ ਲੈ ਰਹੇ ਆ, ਕਾਫੀ ਨੌਜਵਾਨਾਂ ਵੱਲੋਂ ਜਿਹੜਾ ਇਹ ਮੈਡੀਸਨ ਟ੍ਰੀਟਮੈਂਟ ਲਿਆ ਗਿਆ ਤੇ ਉਹਨਾਂ ਨੌਜਵਾਨਾਂ ਵੱਲੋਂ ਜਿਹੜਾ ਨਸ਼ਾ ਛੱਡਿਆ ਵੀ ਗਿਆ। ਤੇ ਜੇ ਮੈਂ ਗੱਲ ਕਰਾਂ ਕਿ ਪੰਜਾਬ ਦੇ ਵਿੱਚ ਅਸੀਂ ਕਹੀਏ ਨਸ਼ਾ ਖਤਮ ਹੋ ਗਿਆ, ਬਿਲਕੁਲ ਨਹੀਂ ਮਾਨ ਸਾਹਿਬ, ਨਸ਼ਾ ਜਿਉਂ ਦੀ ਤਿਉਂ ਪੰਜਾਬ ਦੇ ਵਿੱਚ ਚੱਲ ਰਿਹਾ। ਅੱਜ ਘਰ ਘਰ ਦੀ ਕਹਾਣੀ, ਘਰ ਘਰ ਦੀ ਬਾਤ ਜਿਹੜਾ ਉਹ ਨਸ਼ਾ ਬਣਦਾ ਜਾ ਰਿਹਾ। ਨਸ਼ੇ ਤੇ ਕੰਟਰੋਲ ਕਰਨ ਲਈ ਮੈਂ ਮਾਨ ਸਰਕਾਰ ਨੂੰ ਵੀ ਇੱਕ ਗੱਲ ਕਹਿਣੀ ਚਾਹੂੰਗੀ ਕਿ ਜਿਹੜੇ ਮੇਰੇ ਇਸ ਤਰ੍ਹਾਂ ਦੇ ਵੀਰ ਆ, ਅਗਾਂਹ ਵਧੂ ਸੋਚ ਦੇ ਮਾਲਕ ਆ, ਜਿਹੜੇ ਚਾਹੁੰਦੇ ਨੇ ਪੰਜਾਬ ਦੀ ਜਵਾਨੀ ਬਚੇ, ਉਹਨਾਂ ਭੈਣਾਂ ਤੇ ਭਰਾਵਾਂ ਦੀ ਇੱਕ ਜਿਹੜੀ ਟੀਮ ਤੁਹਾਨੂੰ ਨਾਲ ਲੈ ਲੈਣੀ ਚਾਹੀਦੀ ਆ। ਟੀਮ ਨਾਲ ਲਾ ਕੇ ਜਿਹੜਾ ਪਿੰਡ ਪਿੰਡ ਸਰਵੇ ਕਰਨਾ ਚਾਹੀਦਾ। ਜਿਹੜੇ ਬੱਚੇ ਨਸ਼ਾ ਡਰੱਗ ਛੱਡਣੀ ਚਾਹੁੰਦੇ ਆ, ਉਹਨਾਂ ਬੱਚਿਆਂ ਦਾ ਜਿਹੜਾ ਟ੍ਰੀਟਮੈਂਟ ਹੋਣਾ ਚਾਹੀਦਾ, ਤਾਂ ਜੋ ਪੰਜਾਬ ਆ ਜਿਹੜਾ, ਇਸ ਨੂੰ ਅਸੀਂ ਖੁਸ਼ਹਾਲ ਪੰਜਾਬ ਬਣਾ ਸਕੀਏ। ਜਿਹੜੇ ਪੰਜਾਬ ਦੀ ਅਸੀਂ ਸਿਰਜਣਾ ਕੀਤੀ ਆ, ਉਹ ਪੰਜਾਬ ਇੱਕ ਖੁਸ਼ਹਾਲ ਪੰਜਾਬ ਬਣ ਸਕੇ। ਨਾਲ ਇਹ ਆ ਕਿ ਜਿਹੜੇ ਨੌਜਵਾਨ ਅੱਜ ਵਿਦੇਸ਼ਾਂ ਨੂੰ ਉਡਾਰੀਆਂ ਮਾਰ ਰਹੇ ਆ, ਉਹ ਨੌਜਵਾਨ ਪੰਜਾਬ ਦੇ ਵਿੱਚ ਰਹਿ ਕੇ ਹੀ ਆਪਣੇ ਭਵਿੱਖ ਦੇ ਜਿਹੜੇ ਸੁਪਨੇ ਆ, ਉਹਨਾਂ ਨੂੰ ਸਾਕਾਰ ਕਰ ਸਕਣ। ਸੋ ਸਾਰੇ ਵੀਰਾਂ ਨੂੰ ਲਾਸਟ ਦੇ ਵਿੱਚ ਫੇਰ ਬੇਨਤੀ ਆ ਕਿ ਇਸ ਵੀਡੀਓ ਤੇ ਆਪਣੇ ਆਪਣੇ ਵਿਚਾਰ ਜ਼ਰੂਰ ਦਿਆ ਜੇ। ਵੀਡੀਓ ਦੇ ਉੱਪਰ ਬਾਈ ਜੀ ਹੋਰਾਂ ਦਾ ਨੰਬਰ ਆ ਜਿਹੜਾ ਮੈਂਸ਼ਨ ਕਰ ਦਿੱਤਾ ਜਾਊਗਾ, ਤੁਸੀਂ ਉਸ ਨੰਬਰ ਤੇ ਕੰਟੈਕਟ ਕਰਕੇ ਜਿਨ੍ਹਾਂ ਦੇ ਬੱਚੇ ਜਾਂ ਬੱਚੀਆਂ ਡਰੱਗ ਐਡਿਕਟਡ ਨੇ, ਉਹ ਆਪਣੇ ਬੱਚਿਆਂ ਦਾ ਜਿਹੜਾ ਟ੍ਰੀਟਮੈਂਟ ਤੁਸੀਂ ਕਰਵਾ ਸਕਦੇ ਹੋ। ਖਾਸ ਕਰਕੇ ਜਿਹੜੀਆਂ ਬੇਟੀਆਂ ਟ੍ਰੀਟਮੈਂਟ ਕਰਵਾਉਣੀਆਂ, ਉਹਨਾਂ ਦਾ ਜਿਹੜਾ ਨਾਮ ਪਤਾ ਜਿਹੜਾ ਸਾਰਾ ਕੁਝ ਬਾਈ ਜੀ ਗੁਪਤ ਰੱਖਿਆ ਜਾਊਗਾ, ਕਿਉਂਕਿ ਧੀ ਆ ਜਿਹੜੀ ਉਹ ਬੇਗਾਨਾ ਧਨ ਆ, ਹਨਾ?
ਅਸੀਂ ਤਾਂ ਹੋ ਸਕੇ ਜ਼ਿਆਦਾਤਰ ਲੜਕੀਆਂ ਮੁੰਡਿਆਂ ਦਾ ਵੀ ਗੁਪਤ ਹੀ ਰੱਖਦੇ ਆ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ, ਬਹੁਤ।
ਤੇ ਸੋ ਇਹ ਮੇਰੇ ਵੱਲੋਂ ਵੀ ਬਾਈ ਜੀ ਨੂੰ ਰਿਕੁਐਸਟ ਆ ਵੀ ਜਿਹੜੀਆਂ ਬੱਚੀਆਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਡੇ ਕੋਲੇ ਆਉਣੀਆਂ, ਪਲੀਜ਼ ਉਹਨਾਂ ਬੱਚੀਆਂ ਨੂੰ ਜਿਹੜਾ ਸੀਕਰੇਟ ਰੱਖਿਆ ਜਾਵੇ, ਕਿਉਂਕਿ ਮੇਰੇ ਕੋਲੇ ਇੰਨੀਆਂ ਕੁ ਬੱਚੀਆਂ ਦੇ ਨਾਮ ਨੇ, ਡਾਟੇ ਨੇ, ਪਰ ਮੈਂ ਅੱਜ ਤੱਕ ਉਹ ਡਾਟੇ ਕਿਸੇ ਨੂੰ ਨਹੀਂ ਦਿੱਤੇ, ਕਿਉਂਕਿ ਇੱਕ ਧੀ ਆ ਨਾ ਜਿਹੜੀ, ਉਹ ਬੜੇ ਰਿਸ਼ਤਿਆਂ ਦੇ ਵਿੱਚ ਬੱਝੀ ਹੋਈ ਆ।
ਬਿਲਕੁਲ ਜੀ, ਬਿਲਕੁਲ।
ਤੇ ਸਾਡਾ ਸਮਾਜ ਤਾਂ ਵੈਸੇ ਧੀ ਨੂੰ ਪਤਾ ਨਹੀਂ ਕਿਹੜੀ ਨਜ਼ਰ ਨਾਲ ਦੇਖਦਾ। ਜੇ ਕਿਸੇ ਦੀ ਧੀ ਘਰ ਤੋਂ ਬਾਹਰ ਨਿਕਲਦੀ ਆ, ਉਹ ਆਪਦੀ ਧੀ ਧੀ ਆ, ਦੂਜੇ ਦੀ ਉਹਨਾਂ ਨੂੰ ਪਟੋਲਾ ਤੇ ਪੁਰਜਾ ਨਜ਼ਰ ਆਉਂਦੀ ਆ। ਮੇਰੇ ਸ਼ਬਦ ਕੌੜੇ ਜ਼ਰੂਰ ਲੱਗਦੇ ਹੁੰਦੇ ਆ ਨੌਜਵਾਨਾਂ ਨੂੰ, ਪਰ ਇਹ ਹਕੀਕਤ ਆ। ਜਦੋਂ ਅਸੀਂ ਕਿਸੇ ਦੀ ਧੀ ਨੂੰ ਆਪਣੀਆਂ ਨਿਗਾਹਾਂ ਥਾਣੀ ਤੱਕਦੇ ਹਾਂ ਤੇ ਸਾਡੀ ਧੀ ਵੀ ਕਿਸੇ ਨੇ ਤੱਕਣੀ ਆ। ਇਸ ਚੀਜ਼ ਤੋਂ ਗੁਰੇਜ਼ ਕਰਿਆ ਕਰੋ। ਧੀ ਨੂੰ ਧੀ, ਭੈਣ ਨੂੰ ਭੈਣ, ਮਾਂ ਨੂੰ ਮਾਂ ਸਮਝਿਆ ਕਰੋ। ਜੇ ਤੁਹਾਡਾ ਜੱਗ 'ਚ ਸੀਰ ਹੋਇਆ ਤਾਂ ਤੁਹਾਡੇ ਵਾਲੀ ਵੀ ਕਿਤੇ ਰੋਟੀਆਂ ਪਕਾਉਂਦੀ ਹੋਣੀ ਆ। ਤੁਹਾਡੇ ਨਸੀਬਾਂ 'ਚ ਲਿਖੀ ਹੋਈ, ਉਹਨੇ ਜ਼ਰੂਰ ਤੁਹਾਡੇ ਘਰੇ ਆਉਣਾ। ਤੇ ਸੋ ਬਾਈ ਜੀ ਹਰਦੀਪ ਸਿੰਘ ਹੋਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢਿਆ ਤੇ ਵਿਚਾਰਾਂ ਦੀ ਸਾਂਝ ਪਾਈ। ਸੋ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗੀ, ਜਿਨ੍ਹਾਂ ਦੇ ਬੱਚੇ ਡਰੱਗ ਲੈਂਦੇ ਨੇ, ਉਹ ਵੀਰ ਜੀ ਨਾਲ ਜ਼ਰੂਰ ਕੰਟੈਕਟ ਕਰਿਓ। ਕੰਟੈਕਟ ਕਰਕੇ ਤੁਸੀਂ ਜਿਹੜੀ ਮੈਡੀਸਨ ਸਟਾਰਟ ਕਰ ਸਕਦੇ ਹੋ। ਵੀਰ ਜੀ ਦੇ ਤਜਰਬੇ ਦੇ ਮੁਤਾਬਕ ਬਹੁਤ ਸਾਰੇ ਨੌਜਵਾਨ ਆ ਜਿਹੜੇ ਉਹ ਨਸ਼ਾ ਛੱਡ ਚੁੱਕੇ ਨੇ ਤੇ ਅੱਜ ਖੁਸ਼ਹਾਲ ਜ਼ਿੰਦਗੀ ਜਿਉ ਰਹੇ ਨੇ। ਤੇ ਪ੍ਰਮਾਤਮਾ ਕਰੇ ਸਾਲਾਂ ਜਵਾਨੀਆਂ ਮਾਣਨ ਉਹ ਵੀਰ, ਇਸੇ ਤਰ੍ਹਾਂ ਆਪਦੀ ਜ਼ਿੰਦਗੀ ਨੂੰ ਬਸਰ ਕਰਨ। ਜਿਨ੍ਹਾਂ ਭੈਣਾਂ ਦੇ ਪਤੀ ਜਿਹੜੇ ਅਫੀਮ ਖਾਂਦੇ ਨੇ, ਪੋਸਤ ਖਾਂਦੇ ਨੇ, ਡਰਿੰਕ ਪੀਂਦੇ ਨੇ, ਉਹ ਵੀ ਵੀਰ ਜੀ ਨਾਲ ਜਿਹੜਾ ਆਪਣਾ ਰਾਬਤਾ ਕਾਇਮ ਕਰ ਸਕਦੇ ਆ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣਾ ਕੀਮਤੀ ਸਮਾਂ ਬਾਈ ਜੀ ਸਾਨੂੰ ਦਿੱਤਾ। Thank you so much ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ।
ਤੁਸੀਂ ਆਪਣੇ ਪਲੇਟਫਾਰਮ ਤੇ ਮੈਨੂੰ ਸਮਾਂ ਦਿੱਤਾ। Thank you.
Okay, ਬਹੁਤ ਬਹੁਤ ਧੰਨਵਾਦ।